ਦੋਸਤੋ, Nikkian Karumblan channel ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਜਿਵੇਂ ਕਿ ਤੁਹਾਨੂੰ ਪਤਾ ਕਿ ਅਸੀਂ ਹਮੇਸ਼ਾ ਬੱਚਿਆਂ ਦੀ, ਅਧਿਆਪਕਾਂ ਦੀ, ਸਾਹਿਤਕਾਰਾਂ ਦੀ, ਬਾਲ ਸਾਹਿਤ ਦੀ ਇਹ ਗੱਲਾਂ ਕਰਦੇ ਹਾਂ। ਤੇ ਬਾਲ ਸਾਹਿਤ ਦੇ ਵਿੱਚ ਬਹੁਤ ਵਾਰੀ ਦੇਖਣ ਚ ਆਇਆ ਕਿ ਵੱਡੇ ਸਾਹਿਤਕਾਰ ਬੱਚਿਆਂ ਲਈ ਲਿਖਦੇ ਨੇ, ਪਰ ਜੇ ਬੱਚੇ ਬੱਚਿਆਂ ਲਈ ਲਿਖਣ ਲੱਗ ਪੈਣ ਤਾਂ ਕਿੰਨੀ ਪਤੇ ਦੀ ਗੱਲ ਹੈ, ਕਿੰਨੀ ਵਧੀਆ ਗੱਲ ਹੈ ਕਿ ਬੱਚਿਆਂ ਨੂੰ ਆਪਣੇ ਹਾਣੀ ਸ਼ਬਦ ਮਿਲ ਜਾਂਦੇ ਨੇ, ਬੱਚਿਆਂ ਨੂੰ ਆਪਣੇ ਹਾਣੀਆਂ ਨਾਲ ਗੱਲਾਂ ਕਰਨ ਦਾ ਮੌਕਾ ਮਿਲ ਜਾਂਦਾ। ਸੋ ਅੱਜ ਅਸੀਂ ਉਸ ਬੱਚੀ ਨਾਲ ਗੱਲਾਂ ਕਰਾਂਗੇ ਜਿਸ ਬੱਚੀ ਨੇ ਸਾਹਿਤ ਦੇ ਖੇਤਰ 'ਚ, ਕਲਾ ਦੇ ਖੇਤਰ 'ਚ, ਚਿੱਤਰਕਾਰੀ ਦੇ ਖੇਤਰ 'ਚ ਔਰ ਸਿੱਖਿਆ ਦੇ ਖੇਤਰ 'ਚ ਵਿਲੱਖਣ ਪੈੜਾਂ ਸਿਰਜੀਆਂ ਨੇ। ਤੇ ਇਹ ਬੱਚੀ ਹੈ ਸੁਖਚੰਚਲ ਕੌਰ, ਜੋ ਮੇਰੇ ਨਾਲ ਹੈ। ਸੁਖਚੰਚਲ ਕੌਰ ਬੇਟੇ, ਤੇਰੇ ਬਾਰੇ ਮੈਨੂੰ ਪਤਾ ਕਿ ਤੇਰੀ 8 ਸਾਲ ਦੀ ਕਿਤਾਬ ਇੱਕ ਇਹਨਾਂ ਦੀ ਛਪ ਗਈ ਸੀ, ਨੰਨੂ ਦਾ ਬਗੀਚਾ।
ਜੀ।
ਤੇ ਉਹ ਕਿਤਾਬ ਦੇ ਬਾਰੇ ਵੀ ਆਪਾਂ ਗੱਲ ਕਰਾਂਗੇ, ਤੁਹਾਡੇ ਬਾਰੇ ਗੱਲ ਕਰਾਂਗੇ, ਤੁਹਾਡੀ ਜਿਹੜੀ ਲੇਖਣੀ ਬਾਰੇ ਗੱਲ ਕਰਾਂਗੇ, ਤੁਹਾਡੀ ਪੜ੍ਹਾਈ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਕਿ ਜਿਹੜਾ ਲਿਖਣ ਦਾ ਸ਼ੌਕ ਆ, ਉਹ ਤੁਹਾਨੂੰ ਕਿੱਦਾਂ ਪੈਦਾ ਹੋਇਆ?
ਸਰ, ਜੇ ਲਿਖਣ ਦੇ ਸ਼ੌਂਕ ਦੀ ਗੱਲ ਕਰੀਏ ਤਾਂ ਮੈਂ ਕਹੂੰਗੀ ਕਿ ਉਹ ਇੱਕ ਨੈਚੁਰਲ ਚੀਜ਼ ਹੈ ਜਿਹੜੀ ਸਾਰਿਆਂ ਦੇ ਵਿੱਚ ਹੀ ਹੁੰਦੀ ਆ।
ਜੀ।
ਬਟ ਕਈ ਵਾਰੀ ਇੱਦਾਂ ਹੁੰਦਾ ਕਿ ਕਈ ਲੋਕੀ ਜਿਹੜੇ ਹੈਗੇ ਆ, ਕਈ ਪੀਪਲ ਜਿਹੜੇ ਹੈਗੇ ਆ, ਉਹ ਆਪਣੇ ਆਪ ਨੂੰ ਐਕਸਪ੍ਰੈਸ ਕਰ ਪਾਉਂਦੇ ਆ ਅਤੇ ਕਈ ਨਹੀਂ ਕਰ ਪਾਉਂਦੇ ਹੈਗੇ।
ਜੀ।
ਅਤੇ ਇਹ ਇੱਕ ਮੇਰੀ ਮਦਰ ਦੀ ਇੱਕ ਇਨਹੈਰੀਟੈਂਸ 'ਚ ਮੈਨੂੰ ਇਹ ਇੱਕ ਬਿਊਟੀਫੁਲ ਗਿਫਟ ਮਿਲਿਆ ਆ ਕਿ ਮੈਂ ਜਿਹੜੀ ਹੈਗੀ ਆ, ਮੈਂ ਆਪਣੇ ਥੋਟਸ ਨੂੰ ਬਹੁਤ ਵਧੀਆ ਤਰੀਕੇ ਨਾਲ ਐਕਸਪ੍ਰੈਸ ਕਰ ਸਕਦੀ ਹਾਂ।
<laughs> ਮਤਲਬ ਤੁਹਾਨੂੰ ਵਿਰਾਸਤ ਦੇ ਵਿੱਚ ਇਹ ਗੱਲ ਮਿਲ ਗਈ, ਕਿਉਂਕਿ ਤੁਹਾਡੇ ਮਾਤਾ ਕੁਲਵਿੰਦਰ ਕੌਰ ਰੂਹਾਨੀ ਜੀ ਬੜੇ ਵਧੀਆ ਅਧਿਆਪਕ ਨੇ, ਸਾਹਿਤਕਾਰ ਨੇ, ਚਿੱਤਰਕਾਰ ਨੇ।
ਜੀ। ਹਾਂਜੀ, ਬਿਲਕੁਲ।
ਇਹ ਤੁਹਾਨੂੰ ਵਿਰਸੇ 'ਚ ਮਿਲ ਗਈਆਂ ਗੱਲਾਂ।
ਹਾਂਜੀ।
ਤੇ ਤੁਸੀਂ ਇਸ ਵਿਰਸੇ ਨੂੰ ਅੱਗੇ ਤੋਰਨ ਲਈ ਕਿਵੇਂ ਕੀਤਾ?
ਵਿਰਸੇ ਨੂੰ ਅੱਗੇ ਤੋਰਨਾ, ਹੈ ਨਾ, ਇਹ ਇੱਕ ਥੋੜ੍ਹਾ ਜਿਹਾ ਕਈ ਮਤਲਬ ਸ਼ਬਦਾਂ ਦੇ ਅਨੁਸਾਰ ਇੱਦਾਂ ਲੱਗਦਾ ਕਿ ਇਹ ਥੋੜ੍ਹਾ ਜਿਹਾ ਅਜੀਬ ਜਿਹਾ ਟੋਪਿਕ ਹੈ, ਬਟ ਵਿਰਸੇ ਨੂੰ ਅੱਗੇ ਤੋਰਨਾ ਵੀ ਇੱਕ ਬਹੁਤ ਹੀ ਨੈਚੁਰਲ ਚੀਜ਼ ਹੈ।
ਜੀ। ਜੀ।
ਜੋ ਸਾਡੇ ਪੇਰੈਂਟਸ ਸਾਨੂੰ ਦੱਸਦੇ ਆ, ਉਹਨੂੰ ਨੂੰ ਉਸ ਹਰੇਕ ਪੁਆਇੰਟ ਨੂੰ ਅਸੀਂ ਆਪਣੀ ਲਾਈਫ ਦੇ ਵਿੱਚ ਇੰਪਲੀਮੈਂਟ ਕਰਦੇ ਹਾਂ ਨਾ।
ਹਾਂਜੀ। ਜੀ।
ਸੋ ਸਿਮਿਲਰਲੀ ਮੇਰੀ ਮਦਰ ਨੇ ਜੋ ਮੈਨੂੰ ਦਿੱਤਾ, ਮੈਂ ਉਸ ਗਿਫਟ ਨੂੰ ਟਰੈਜ਼ਰ ਕਰਦੀ ਹਾਂ ਅਤੇ ਉਸ ਗਿਫਟ ਨੂੰ ਮੈਂ ਅੱਗੇ ਵਧਾਉਂਦੀ ਹਾਂ।
ਜੀ।
ਬਟ ਇੱਦਾਂ ਨਹੀਂ ਹੈਗਾ ਕਿ ਮੈਂ ਉਸਨੂੰ ਅੱਗੇ ਮਤਲਬ ਇੱਕ ਟਾਈਪ ਆਫ ਇੱਕ ਅਜੀਬ ਜਿਹੇ ਤਰੀਕੇ ਨਾਲ ਜਾਂ ਫਿਰ ਇੱਕ ਕਹਿ ਲਓ ਇੱਕ ਮਟੀਰੀਅਲਿਸਟਿਕ ਤਰੀਕੇ ਦੇ ਨਾਲ ਮੈਂ ਇਹ ਕੰਮ ਕਰਦੀ ਹਾਂ, ਬਹੁਤ ਹੀ ਨੈਚੁਰਲੀ, Everyday life.
ਜੀ। ਜੀ, ਮਤਲਬ ਤੁਸੀਂ ਜਿਹੜੀਆਂ ਆਪਣੀ ਮੰਮੀ ਨੇ ਤੁਹਾਨੂੰ ਗੱਲਾਂ ਸਿਖਾਈਆਂ, ਕੁਲਵਿੰਦਰ ਕੌਰ ਰੂਹਾਨੀ ਨੇ, ਉਹਨਾਂ ਗੱਲਾਂ ਨੂੰ ਜੀਵਨ 'ਚ ਅਪਣਾ ਲਿਆ।
ਹਾਂਜੀ। ਹਾਂਜੀ।
ਤੇ ਅਪਣਾ ਕੇ ਤੁਸੀਂ ਸਭ ਤੋਂ ਪਹਿਲਾਂ ਕੀ ਕਰਦੇ ਆ?
<laughs> ਐਵਰੀਡੇ ਵਰਕਸ, ਆਪਣੀ ਮਦਰ ਨੂੰ ਖੁਸ਼ ਕਰਨਾ, ਆਪਣੇ ਗ੍ਰੇਡਸ ਅਪ ਰੱਖਣੇ ਅਤੇ ਪਰ ਇਹਦੇ ਨਾਲ ਨਾਲ ਆਪਣੇ ਆਪ ਨੂੰ ਵੀ ਪਹਿਚਾਣਨਾ ਬਹੁਤ ਜ਼ਰੂਰੀ ਹੈ।
ਹਾਂ ਜੀ। ਜੀ। ਜੀ, ਆਹ ਗੱਲ ਜਿਹੜੀ ਤੁਸੀਂ ਕੀਤੀ ਹੈ, ਇਹ ਤਾਂ ਸਾਨੂੰ ਵੱਡਿਆਂ ਨੂੰ ਨਹੀਂ ਪਤਾ ਲੱਗਦਾ ਵੀ ਆਪਣੇ ਆਪ ਨੂੰ ਪਹਿਚਾਣਨਾ ਬਹੁਤ ਜ਼ਰੂਰੀ ਹੈ।
ਅਤੇ ਹਾਂਜੀ।
ਆਪਣੇ ਆਪ ਨੂੰ ਕਿੱਦਾਂ ਪਹਿਚਾਣਿਆ ਜਾਂਦਾ?
ਆਪਣੇ ਆਪ ਨੂੰ ਪਹਿਚਾਣਨਾ ਆਪਣੇ ਨਾਲ ਵਕਤ ਬਿਤਾਉਣ ਦੇ ਲਈ ਉਹ ਮਤਲਬ ਮੀਨਸ ਉਹ ਸਟੈਪ ਬਹੁਤ ਜ਼ਰੂਰੀ ਆ।
ਜੀ।
ਜੇ ਤੁਸੀਂ ਕਹੋਗੇ ਕਿ ਤੁਸੀਂ ਮਤਲਬ ਆਪਣੇ ਆਪਣੇ ਕੋਈ ਸਪੈਸ਼ਲ ਤਰੀਕਾ ਹੈ ਕਿ ਤੁਸੀਂ ਆਪਣੇ ਆਪ ਨੂੰ ਪਛਾਣੋਗੇ, ਤਾਂ ਉਹ ਇੱਕ ਮੇਰੇ ਖਿਆਲ 'ਚ ਇੱਕ ਰੋਂਗ ਸਟੈਪ ਹੈ।
ਜੀ। ਜੀ।
ਹਾਂਜੀ, ਤੁਹਾਨੂੰ ਆਪਣੇ ਆਪ ਨਾਲ ਸਮੇਂ ਬਿਤਾਉਣਾ ਚਾਹੀਦਾ, ਤੁਹਾਨੂੰ ਪਤਾ ਲੱਗਣਾ ਚਾਹੀਦਾ ਆ, ਤੁਹਾਨੂੰ ਹਰੇਕ ਚੀਜ਼ ਟਰਾਈ ਕਰਨੀ ਚਾਹੀਦੀ ਆ।
ਜੀ।
ਹਰੇਕ ਚੀਜ਼ ਮਤਲਬ ਕਿ ਸਿਰਫ ਰਾਈਟ ਚੀਜ਼ਾਂ ਨਹੀਂ, ਤੁਹਾਨੂੰ ਗਲਤ ਕੰਮ ਜਿਹੜੇ ਮਤਲਬ ਗਲਤ ਕੰਮ not in that sense, but ਤੁਹਾਨੂੰ ਹਰੇਕ ਚੀਜ਼ ਨੂੰ ਟਰਾਈ ਕਰਨਾ ਚਾਹੀਦਾ ਹੈ।
ਮਤਲਬ ਇਹ ਆ ਵੀ ਜੇ ਅਸੀਂ ਕੰਮ ਕਰਦੇ ਕਰਦੇ ਗਲਤੀ ਵੀ ਕਰਦੇ ਹਾਂ, ਉਹ ਤੋਂ ਵੀ ਸਿੱਖਦਾ ਬੰਦਾ।
ਹਾਂਜੀ, ਉਹ ਜਦ ਚੀਜ਼ਾਂ ਅਸੀਂ ਸਿੱਖਦੇ ਹਾਂ ਤਾਂ ਉਹਨਾਂ ਨੂੰ ਜਦ ਅਸੀਂ ਆਪਣੀ ਲਾਈਫ 'ਚ ਇੰਪਲੀਮੈਂਟ ਕਰਦੇ ਤਾਂ ਹੀ ਸਾਨੂੰ ਪਤਾ ਲੱਗਦਾ ਕਿ ਅਸੀਂ ਕੀ ਹਾਂ। ਹੁਣ ਜਿਵੇਂ ਮੈਂ ਆ, ਮੈਨੂੰ ਕੋਈ ਫੋਰਸ ਨਹੀਂ ਕਰ ਸਕਦਾ ਕਿ ਤੂੰ ਆਹ ਕੰਮ ਕਰ, ਨੋ।
ਜੀ। ਜੀ।
ਬਟ ਜੇ ਤੁਸੀਂ ਕਹੋ ਕਿ ਤੈਨੂੰ ਜੇ ਫੋਰਸ ਨਹੀਂ ਕਰ ਸਕਦਾ, how can you just learn anything?
ਜੀ।
ਨਹੀਂ, ਮੈਨੂੰ ਹਰੇਕ ਚੀਜ਼ ਜਿਹੜੀ ਹੈਗੀ ਆ ਉਹ ਕਰਨੀ ਪੈਂਦੀ ਆ ਖੁਦ, ਅਤੇ ਉਹਨੂੰ ਕਰਨ ਦੇ ਨਾਲ ਨਾਲ ਮੈਨੂੰ ਉੱਤੇ ਇੰਡੀਪੈਂਡੈਂਟ ਹੋਣਾ ਪੈਂਦਾ ਹੈ, ਮੀਨਸ ਆਪਣੇ ਆਪ ਨੂੰ ਇੰਡੀਪੈਂਡੈਂਟ ਕਰਨਾ ਪੈਂਦਾ ਹੈ, ਅਤੇ ਉਹਦੇ ਨਾਲ ਨਾਲ ਮੈਂ ਹੌਲੀ ਹੌਲੀ ਜਿਹੜੀ ਚੀਜ਼ਾਂ ਹੈਗੀਆਂ ਉਹ ਸਿੱਖਦੀ ਹਾਂ।
ਜੀ। ਜੀ। ਅੱਛਾ, ਜਿਹੜੀਆਂ ਤੁਸੀਂ ਗੱਲ ਕੀਤੀ ਆ ਕਿ ਮੈਨੂੰ ਕੋਈ ਫੋਰਸ ਨਹੀਂ ਕਰ ਸਕਦਾ, ਇਹ ਤਾਂ ਮੇਰਾ ਵੀ ਤਜਰਬਾ ਹੋਇਆ ਸੀ ਜਦੋਂ ਕਿਤਾਬ ਆਪਾਂ ਛਾਪਦੇ ਸੀ ਨਾ, ਨੰਨੂ ਦਾ ਬਗੀਚਾ, ਤੁਸੀਂ ਇਹਦਾ ਟਾਈਟਲ ਚੇਂਜ ਕਰਨ ਨੂੰ ਨਹੀਂ ਮੰਨੇ ਸੀਗੇ।
ਹਾਂਜੀ। ਹਾਂਜੀ, ਬਿਲਕੁਲ ਸਹੀ। ਜੀ।
ਤੇ ਤੁਹਾਡੇ ਅੰਦਰ ਇੱਕ ਬੜੀ ਬਹਾਦਰ ਲੜਕੀ ਆ ਜਿਹੜੀ ਆਪਣੀ ਮਰਜ਼ੀ ਦੀ ਮਾਲਕ ਵੀ ਆ, ਲੇਕਿਨ ਉਹ ਕਾਇਦੇ 'ਚ ਰਹਿੰਦੀ ਆ।
ਹਾਂਜੀ।
ਇਹ ਜਿਹੜੀ ਤੁਹਾਡੀ ਭਾਵਨਾ ਆ, ਇਹ ਤੁਹਾਡੀ ਸੋਚ ਕਿੱਥੋਂ ਪੈਦਾ ਹੋਈ?
ਇਹ ਸੋਚ ਵੀ ਜਿਹੜੀ ਹੈਗੀ ਆ, ਮੈਂ ਆਪਣੀ ਮਦਰ ਨੂੰ ਪਹਿਲਾਂ ਤਾਂ ਗਿਫਟ thank you ਕਰੂੰਗੀ ਕਿ ਉਹਨਾਂ ਨੇ ਇਸ ਚੀਜ਼ ਨੂੰ ਡਿਵੈਲਪ ਕਰਨ ਦੇ ਵਿੱਚ ਇੰਨੀ ਹੈਲਪ ਕੀਤੀ।
ਜੀ।
ਬਟ ਨਾਲ ਦੇ ਨਾਲ ਇਹਦੇ ਵਿੱਚ ਮੈਂ ਇਹ ਦੇਖਦੀ ਹਾਂ ਕਿ ਇਹ ਇੱਕ ਲਾਈਫ ਜਿਹੜੀ ਹੈਗੀ ਆ ਉਹ ਸਾਨੂੰ ਤੁਹਾਡੀ ਆਪਣੀ ਲਾਈਫ ਤੁਹਾਨੂੰ ਸਿਖਾਉਂਦੀ ਆ ਕਿ ਤੁਸੀਂ ਕਿੱਦਾਂ ਦੇ ਅੱਗੇ ਬੰਦੇ ਬਣੋਗੇ, ਹੈ ਨਾ?
ਜੀ।
ਸੋ ਮੈਨੂੰ ਜਿਹੜੀਆਂ ਲਾਈਫ ਨੇ ਪ੍ਰੋਬਲਮਸ ਫੇਸ ਕਰਵਾਈਆਂ ਅਤੇ ਉਹਨਾਂ 'ਚੋਂ ਮੈਂ ਕਿੱਦਾਂ ਆਪਣੇ ਆਪ ਨੂੰ ਟੈਕਲ ਕੀਤਾ, ਮੇਰਾ ਹਰੇਕ ਕੰਮ ਦੇ ਲਈ ਉਹ ਫਸਟ ਟਾਈਮ ਜਿਹੜਾ ਸੀਗਾ ਹਰੇਕ ਚੀਜ਼ ਦੇ ਲਈ, ਉਹਨੂੰ ਮੈਂ ਕਿੱਦਾਂ ਐਕਸਪੀਰੀਅੰਸ ਕੀਤਾ, ਅਤੇ ਅੱਗੇ ਉਹਨੂੰ ਮੈਂ ਆਪਣੀ ਲਾਈਫ ਦੇ ਵਿੱਚ ਜਦ ਉਹ ਪ੍ਰੋਬਲਮ ਜੀ ਦੁਬਾਰਾ ਆਈ ਆ ਤਾਂ ਮੈਂ ਉਹਨੂੰ ਦੁਬਾਰਾ ਕਿੱਦਾਂ ਉਹਨੂੰ ਟੈਕਲ ਕੀਤਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਇੰਪੋਰਟੈਂਟ ਆ ਇਸ ਦੇ ਵਿੱਚ।
ਜੀ। ਹਾਂਜੀ। ਜੀ। ਹਾਂਜੀ। ਜੀ। ਮਤਲਬ ਹਰ ਮੁਸ਼ਕਲ ਨੇ ਤੁਹਾਨੂੰ ਸਿੱਖਿਅਤ ਕੀਤਾ।
ਹਾਂਜੀ, ਹਰ ਮੁਸ਼ਕਿਲ ਨੇ, ਹਰ ਉਸ ਹਾਸੇ ਨੇ ਜਿਹੜਾ ਮੈਂ ਆਪਣੀ ਫੈਮਿਲੀ ਨਾਲ ਬਿਤਾਇਆ ਆ, ਉਸ ਹਰ ਪ੍ਰੋਬਲਮ ਨੇ ਜਿਹੜੀ ਮੇਰੇ ਨਾਲ ਆਈ ਆ, ਠੀਕ ਹੈ, ਉਸ ਹਰੇਕ ਚੀਜ਼ ਨੇ, ਮੀਨਸ ਲਾਈਫ 'ਚ ਭਾਵੇਂ ਕੋਈ ਛੋਟੀ ਤੋਂ ਛੋਟੀ ਚੀਜ਼ ਹੋਵੇ, ਇੱਕ ਕੁੜੀ ਦੇ ਲਈ ਇੱਕ ਛੋਟਾ ਜਿਹਾ ਝਾੜੂ ਵੀ ਲਾਉਣਾ, ਉਹ ਵੀ ਇੱਕ ਜਿਹੜੀ ਚੀਜ਼ ਹੈਗੀ ਆ ਉਹ ਵੀ ਇੱਕ ਕੁੜੀ ਨੂੰ ਸਿਖਾਉਂਦੀ ਹੈ, ਇੱਕ ਕੁੜੀ ਨੂੰ ਨਹੀਂ, ਇੱਕ ਹਰੇਕ ਬੰਦੇ ਨੂੰ ਸਿਖਾਉਂਦੀ ਛੋਟੀ ਤੋਂ ਛੋਟੀ ਚੀਜ਼ ਕਿ ਲਾਈਫ ਕਿੱਡੀ ਗ੍ਰੇਟ ਹੈ ਅਤੇ ਕਿੰਨਾ।
ਜੀ। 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 ਮਤਲਬ ਕਹਿਣ ਦਾ ਭਾਵ ਤੁਹਾਡੀਆਂ ਗੱਲਾਂ ਤੋਂ ਇਹ ਲੱਗਦਾ ਵੀ ਤੁਸੀਂ ਹਰ ਕੰਮ ਆਪਣਾ ਖੁਦ ਕਰਦੇ ਆ।
ਹਾਂਜੀ। ਜੀ।
ਜਿਵੇਂ ਝਾੜੂ ਦੀ ਆਪਾਂ ਗੱਲ ਕੀਤੀ ਹੈ, ਤੇ ਆਪਣੀ ਮੰਮੀ ਨਾਲ ਸਾਰਾ ਕੰਮ ਕਰਾਉਂਦੇ ਤੁਸੀਂ?
ਹਾਂਜੀ। ਹਾਂਜੀ, ਕਿਉਂਕਿ ਇਹ ਮੈਨੂੰ ਆਪਣੇ ਆਪ 'ਚ ਲੱਗਦਾ ਕਿ ਸਭ ਤੋਂ ਇੰਪੋਰਟੈਂਟ ਸਟੈਪ ਇੰਡੀਪੈਂਡੈਂਸ ਦੇ ਵਿੱਚ ਇਹ ਨਹੀਂ ਹੈ ਕਿ ਤੁਸੀਂ ਲਾਈਫ ਦੇ ਵਿੱਚ ਸਕਸੈਸਫੁਲ ਹੋਵੋ ਜਾਂ ਫਿਰ ਤੁਸੀਂ ਆਪਣੇ ਜਿਹੜੇ ਹੈਗੇ ਆ ਮੀਨਸ ਇੱਕ ਇੰਡੀਪੈਂਡੈਂਟ ਜੋਬ ਲਵੋ, ਬਟ ਇੱਕ ਸਿੰਪਲ ਜਿਹੜੇ ਸੌਖੇ ਘਰ ਦੇ ਕੰਮ ਉਹਨਾਂ ਨੂੰ ਵੀ ਮਤਲਬ ਬੰਦੇ ਨੂੰ ਕਰਨਾ ਆਉਣਾ ਚਾਹੀਦਾ ਆ, ਕਿਉਂਕਿ ਜੇ ਇਹੀ ਚੀਜ਼ਾਂ ਨਹੀਂ ਆਈਆਂ ਤਾਂ ਬੰਦੇ ਨੂੰ ਆਪਣੇ ਆਪ 'ਤੇ ਇੰਡੀਪੈਂਡੈਂਟ ਹੋਣਾ ਕਿੱਦਾਂ ਹੈਗਾ, ਉਹ ਮੀਨਸ ਬੰਦਾ ਕਿੱਦਾਂ ਕਰੂਗਾ ਉਹ ਚੀਜ਼।
ਹੂੰ ਹੂੰ। ਅੱਛਾ, ਤੁਸੀਂ ਇਹ ਗੱਲਾਂ ਘਰੇਲੂ ਹੋ ਗਈਆਂ ਸਾਡੀਆਂ।
ਹਾਂਜੀ।
ਆਪਾਂ ਸਾਹਿਤਕ ਗੱਲਾਂ, ਤੁਸੀਂ ਚਿੱਤਰਕਾਰੀ ਵੀ ਕਰਦੇ ਆ, ਤੁਸੀਂ ਕਹਾਣੀ ਵੀ ਲਿਖਦੇ ਆ ਤੇ ਕਵਿਤਾ ਵੀ ਲਿਖ ਲੈਂਦੇ ਆ।
ਜੀ। ਜੀ।
ਪਿੱਛੇ ਜਿਹੇ ਤੁਸੀਂ ਨਾਵਲ ਲਿਖਣ ਲੱਗ ਪਏ ਸੀਗੇ।
ਜੀ।
ਤੇ ਇਹ ਸਾਰਾ ਕੁਝ ਕਿਵੇਂ ਚੱਲਦਾ?
ਇਹ ਸਾਰਾ ਕੁਛ ਇਸ ਵੇਲੇ ਤਾਂ ਮੈਂ ਤੁਹਾਨੂੰ ਸੱਚਾਈ 'ਚ ਗੱਲ ਦੱਸਾਂ ਤਾਂ ਮੈਂ ਹਾਲੇ ਥੋੜ੍ਹੀ ਸਟੋਪ ਆ, ਕਿਉਂਕਿ because I am in 10th standard, therefore my exams are coming soon and all the things I have to do, ਹੈ ਨਾ?
ਜੀ। ਹਾਂ। ਜੀ।
ਸੋ ਉਹ ਜਿਹੜੀ ਚੀਜ਼ ਹੈਗੀ ਹੈ, ਇੱਕ ਬੈਲੈਂਸ ਬਣਾਇਆ ਹੋਇਆ, ਬਟ ਸਟਿਲ ਮੈਂ ਉਹ ਇੱਦਾਂ ਕਿ ਮੈਂ ਜਿਹੜਾ ਹੈਗਾ ਆ ਆਪਣੀ ਡਾਇਰੀ ਲਿਖਦੀ ਹਾਂ ਅਤੇ ਉਸ ਡਾਇਰੀ ਦੇ ਵਿੱਚ ਕੋਈ ਵੀ ਆਈਡੀਆ ਹੋਵੇ, ਡੇਲੀ ਲਾਈਫ ਐਕਸਪੀਰੀਅੰਸ ਹੋਣ, ਜੋ ਵੀ ਹੈਗਾ ਉਹ ਮੈਂ ਸਾਰਾ ਉਹਦੇ ਵਿੱਚ ਕਾਪੀ ਡਾਊਨ ਕਰਦੀ ਹਾਂ।
ਜੀ। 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 ਅੱਛਾ।
ਅਤੇ ਰਹੀ ਗੱਲ ਸਟੋਰੀਜ਼ ਦੀ ਅਤੇ ਇਹ ਸਾਰੀਆਂ ਚੀਜ਼ਾਂ, ਅੱਜ ਕੱਲ੍ਹ ਮੇਰੀ ਜਿਹੜੀ ਅਪਰੋਚ ਆ ਸਟੋਰੀਜ਼ ਦੇ ਲਈ ਜਾਂ ਫਿਰ ਕਵਿਤਾਵਾਂ ਦੇ ਲਈ, ਉਹ ਇੱਕ ਕਹਿ ਲਓ ਚਾਈਲਡਹੁੱਡ ਵਾਲੇ ਲੈਵਲ ਤੋਂ ਥੋੜ੍ਹੀ ਉੱਪਰ ਗਈ ਆ।
ਨਹੀਂ, ਹੁਣ ਤੁਹਾਡੀ ਉਮਰ ਵੱਧ ਗਈ ਨਾ, ਇਸ ਕਰਕੇ ਫਰਕ ਤਾਂ ਪੈਣਾ ਹੀ ਹੈ ਇਸ ਗੱਲ ਦਾ।
ਹਾਂਜੀ, ਹਾਂਜੀ, ਫਰਕ ਪੈ ਗਿਆ ਆ ਉਹਦਾ।
ਜਿਹੜੀ ਤੁਸੀਂ 8 ਸਾਲ ਦੇ ਨੇ ਕਿਤਾਬ ਲਿਖੀ ਸੀ, ਉਹਦੇ 'ਚ ਹੁਣ ਤੁਹਾਡੀ ਉਮਰ 16 ਸਾਲ ਦੇ, 15-16 ਸਾਲ ਪਹੁੰਚ ਗਈ ਆ, ਤੇ ਉਹ ਜਿਹੜੀ ਤੁਹਾਡੀ ਸੋਚ ਆ, ਤੁਹਾਡਾ ਤਜਰਬਾ ਹੈ, ਉਹ ਬਦਲ ਗਿਆ ਤੇ ਉਹਦੇ ਨਾਲ ਤੁਹਾਡੀਆਂ ਕਹਾਣੀਆਂ ਤੇ ਵੀ ਅਸਰ ਪਏਗਾ।
ਹਾਂ। ਜੀ। ਹੂੰ। ਹਾਂਜੀ।
ਤੇ ਜਿਹੜੀ ਤੁਹਾਡੀ ਪਹਿਲੀ ਕਿਤਾਬ ਆਈ ਸੀ, ਉਹ ਤੁਸੀਂ ਕਿੰਨੀਆਂ ਕਹਾਣੀਆਂ ਲਿਖੀਆਂ ਸੀ ਉਹ 'ਚ?
ਹਾਂਜੀ। Right now I don't remember how many exactly.
8-10 ਕਹਾਣੀਆਂ ਸੀ।
ਹਾਂਜੀ, 8-10 I think ਸੀਗੀਆਂ ਪੂਰੀਆਂ, ਨੰਨੂ ਦਾ ਬਗੀਚਾ।
ਤੇ ਹਾਂ।
ਅਤੇ ਉਹ ਜਿਹੜੀ ਸਟੋਰੀਜ਼ ਸੀਗੀਆਂ ਉਹ ਸਾਰੀਆਂ ਇੱਕ ਬਹੁਤ ਹੀ ਮਤਲਬ ਮੈਨੂੰ ਜਦ ਲੱਗਦਾ ਕਿ ਉਹ ਬਹੁਤ ਛੋਟੇ ਲੈਵਲ 'ਤੇ ਸੀ। ਹੁਣ ਜਦ ਮੈਂ ਦੁਬਾਰਾ ਉਹਨਾਂ ਨੂੰ ਪੜ੍ਹਦੀ ਤਾਂ ਮੈਨੂੰ ਆਪਣੇ ਆਪ 'ਤੇ ਹਾਸਾ ਆਉਂਦਾ ਕਿ ਮੈਂ ਕਿੰਨੀਆਂ ਚਾਈਲਡਿਸ਼ ਚੀਜ਼ਾਂ ਲਿਖੀਆਂ ਆ, ਬਟ ਸਟਿਲ ਉਹ ਇੱਕ ਬਹੁਤ ਇੰਪੋਰਟੈਂਟ ਮੈਮਰੀ ਆ ਮੇਰੇ ਲਈ।
ਜੀ, ਦੇਖੋ, ਉਹ ਤੁਹਾਡੀ ਬਹੁਤ ਵੱਡੀ ਪ੍ਰਾਪਤੀ ਸੀ ਕਿ ਪੰਜਾਬੀ ਦੇ ਵਿੱਚ ਕਿਸੇ ਵੀ ਬੱਚੇ ਨੇ 8 ਸਾਲ ਦੀ ਉਮਰ 'ਚ ਕਿਤਾਬ ਨਹੀਂ ਛਪੀ।
ਹਾਂਜੀ। ਜੀ। ਹੂੰ।
ਲਿਖਿਆ ਹੋਏਗਾ ਭਾਵੇਂ, ਪਰ ਛਪੀ ਨਹੀਂ ਸੀ।
ਹੂੰ।
ਤੁਸੀਂ ਉਹ ਚਿੱਤਰਕਾਰੀ ਵੀ ਖੁਦ ਕੀਤੀ, ਉਹ ਤੁਹਾਡੇ ਅਨੁਭਵ ਸੀਗੇ ਬਚਪਨ ਦੇ ਨਾ।
ਹਾਂਜੀ। ਹਾਂਜੀ। ਹਾਂਜੀ।
ਤੇ ਉਹ ਆਲੇ ਦੁਆਲੇ ਕਿੱਥੋਂ ਕਹਾਣੀਆਂ ਤੁਸੀਂ ਉਹ ਲਈਆਂ ਸੀ ਜਿਹੜੀਆਂ
ਮੇਰੇ ਆਲੇ ਦੁਆਲੇ ਤੋਂ ਹੀ, ਮੇਰੇ ਘਰ ਤੋਂ ਹੀ।
<laughs> ਘਰ ਦੀਆਂ ਸੀ?
ਹਾਂਜੀ, ਜਿਹੜੀ ਮੇਰੀ ਨਾਨੀ ਜੀ ਨੇ, ਉਹ ਮੈਨੂੰ ਯਾਦ ਆ ਕਿ ਮੈਂ ਉਹਨਾਂ ਦਾ ਥੰਬ ਫੜ ਕੇ ਅਤੇ ਉਹਨਾਂ ਦੇ ਸਿਰਹਾਣੇ ਬੈਠ ਕੇ ਅਤੇ ਉਹ ਮੈਨੂੰ ਕਹਾਣੀਆਂ ਸੁਣਾਉਂਦੇ ਹੁੰਦੇ ਸੀਗੇ।
ਜੀ। ਅੱਛਾ। ਹਾਂ। ਜੀ।
ਅਤੇ ਉਹ ਜਿਹੜੀਆਂ ਸਟੋਰੀਜ਼ ਉਹ ਜਦ ਸੁਣਾਉਂਦੇ ਹੁੰਦੇ ਸੀਗੇ ਤਾਂ ਮੇਰੇ ਦਿਮਾਗ ਦੇ ਵਿੱਚ ਉਹ ਸਟੋਰੀ ਤਾਂ ਮੈਂ ਚਲੋ ਸੁਣ ਲੈਂਦੀ ਹੁੰਦੀ ਸੀ, ਬਟ ਇੱਕ ਅਲੱਗ ਪਰਸਪੈਕਟਿਵ ਵੀ ਆਉਂਦਾ ਹੁੰਦਾ ਸੀ ਮੇਰੇ ਦਿਮਾਗ ਦੇ ਵਿੱਚ ਕਿ ਉਹ ਸਟੋਰੀ ਨੂੰ ਅਸੀਂ ਜਿਹੜਾ ਹੈਗਾ ਹੋਰ ਰੋਮਾਂਚਕ ਕਿੱਦਾਂ ਕਰ ਸਕਦੇ ਹਾਂ।
ਹੂੰ। ਜੀ। <laughs>
ਬਟ ਇਹ ਨਹੀਂ ਤੁਸੀਂ ਕਹਿ ਸਕਦੇ ਕਿ ਮੈਂ ਉਹਨਾਂ ਨੂੰ ਕਾਪੀ ਕੀਤਾ, ਬਟ ਉਹਨਾਂ ਨੂੰ ਮੈਂ ਇੱਕ ਡਿਫਰੈਂਟ ਵੇ ਦੇ ਨਾਲ, different character, everything means different ਹੋ ਗਿਆ ਉਹਦਾ। ਅਤੇ ਉਹ ਜਿਹੜੀਆਂ ਚੀਜ਼ਾਂ ਮੈਂ ਉੱਥੋਂ ਆਪਣੀ ਮਦਰਸ, ਆਪਣੀ means mothers in the sense both my real mother and my grandmother also, from both of them ਮੈਂ ਬਹੁਤ ਸਾਰੀਆਂ ਚੀਜ਼ਾਂ ਇਨਕਲਕੇਟ ਕੀਤੀਆਂ ਅਤੇ ਉਹਨਾਂ ਨੂੰ ਮੈਂ ਆਪਣੀ ਸਟੋਰੀਜ਼ 'ਚ ਵੀ ਪਾਇਆ।
ਹੂੰ ਹੂੰ। ਜੀ। ਜੀ ਜੀ। ਜੀ।
ਅਤੇ ਇੱਕ ਰੀਡਰ ਕੋਈ ਮੀਨਸ ਕੋਈ ਵੀ ਰੀਡਰ ਆ, ਉਹਦੇ ਲਈ ਉਹ ਇੱਕ ਸਟੋਰੀ ਹੋਊਗੀ, ਬਟ ਮੇਰੇ ਲਈ ਉਹ ਇੱਕ ਪੂਰਾ ਦਾ ਪੂਰਾ ਇੱਕ ਐਕਸਪੈਂਸਿਵ ਟ੍ਰੈਜਰ ਆ ਜਿਹੜਾ ਮੈਂ ਆਪਣਾ ਉਹਨੂੰ ਇੱਕ ਟਾਈਮ ਦੇ ਉੱਤੇ ਪ੍ਰੀਜ਼ਰਵ ਕਰ ਲਿਆ ਕਹਿ ਲਓ।
ਹੂੰ। ਜੀ। ਵਾਹ ਜੀ ਵਾਹ। ਤੁਸੀਂ ਸੁਖਚੰਚਲ ਜੀ ਉਹ ਜਿਹੜੇ ਜੀਵਨ ਦੇ ਅਨੁਭਵ ਸੀ ਆਪਣੀ ਨਾਨੀ ਜੀ ਤੋਂ, ਆਪਣੀ ਮਾਤਾ ਜੀ ਤੋਂ ਲਏ ਨੇ ਔਰ ਉਹਨਾਂ ਦੇ ਵਿੱਚ ਆਪਣਾ ਰੰਗ ਭਰਨ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਹਰ ਕਹਾਣੀ ਜਿਹੜੀ ਸੁਣੀ ਸੁਣਾਈ ਆ ਉਹਨੂੰ ਤੁਸੀਂ ਆਪਣੇ ਰੰਗ ਢੰਗ ਨਾਲ ਲਿਖਿਆ।
ਜੀ। ਹਾਂਜੀ।
ਔਰ ਆਲੇ ਦੁਆਲੇ ਜਿੱਦਾਂ ਉਹ ਭੱਬੂ ਦੀ ਕਹਾਣੀ ਸੀ ਇੱਕ ਨਿੱਕੀ ਜਿਹੀ, ਯਾਦ ਆ?
ਹਾਂਜੀ, ਹਾਂਜੀ।
ਉਹ ਕੀ ਸੀ ਕਹਾਣੀ?
ਉਹ ਭੱਬੂ ਦੀ ਕਹਾਣੀ ਦਾ ਇਹ ਹੈ ਕਿ ਉਹ ਮੀਨਸ ਅਸੀਂ ਇੱਦਾਂ ਪੋਰਟਰੇ ਕੀਤਾ ਆ ਕਿ ਇੱਕ ਜਿਹੜੀ ਇੱਕ ਭੱਬੂ ਨਹੀਂ, ਇੱਕ ਸੁੰਡੀ ਸੀਗੀ ਅਸਲ ਵਿੱਚ, ਕੰਡਿਆਂ ਵਾਲੀ ਸੁੰਡੀ।
ਜੀ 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 ਜੀ
ਮੈਨੂੰ ਹੁਣ ਵੀ ਕੰਡਿਆਂ ਵਾਲੀ ਸੁੰਡੀਆਂ ਤੋਂ ਬਹੁਤ ਡਰ ਲੱਗਦਾ ਆ। ਹੁਣ ਵੀ ਜਦੋਂ ਇੱਥੇ ਘੁੰਮਣ ਲੱਗੀਆਂ ਹੁੰਦੀਆਂ ਤਾਂ ਮੈਂ ਉਹਨਾਂ ਤੋਂ ਬਚ ਕੇ ਹੀ ਰਹਿੰਦੀ ਹੁੰਦੀ ਹਾਂ, ਹੈ ਨਾ। ਸੋ ਉਹ ਇੱਕ ਮੈਨੂੰ ਇਹ ਆਈਡੀਆ ਆਇਆ ਕਿ ਇਹਦਾ ਜਿਹੜਾ ਹੈਗਾ ਇੱਕ ਮੀਨਸ ਇੱਕ ਸੁੰਡੀ ਹੈ ਇਹ ਕੰਡਿਆਂ ਵਾਲੀ, ਹੈ ਨਾ।
ਜੀ ਜੀ
ਸੋ ਤੁਸੀਂ ਉਹਨਾਂ ਕੀ ਇੱਦਾਂ ਦਾ ਮੈਂ ਆਪਣੇ ਮਨ 'ਚ ਸੋਚਿਆ ਕਿ ਇੱਦਾਂ ਦਾ ਅਸੀਂ ਕਰ ਸਕੀਏ ਕਿ ਇਹ ਇੱਕ ਇੱਦਾਂ ਦੇ ਕੈਰੈਕਟਰ ਨਾਲ ਇਹਨੂੰ ਫਿਊਜ਼ ਕਰਾਂ ਜਿਹੜਾ ਉਹਦੇ ਵਾਂਗੂ ਹੀ ਓਵਰਲੀ ਉਹ ਹੋਵੇ, ਹਾਈਪਰ ਹੋਵੇ ਕਹਿ ਲਓ।
ਜੀ ਜੀ ਜੀ
ਹੁਣ ਜਿੱਦਾਂ ਉਸ ਟਾਈਮ ਦੇ ਉੱਤੇ ਸਾਡੇ ਏਰੀਆ ਦੇ ਵਿੱਚ ਨਿਊਲੀ ਮੰਕੀਜ਼ ਵੀ ਆਏ ਸੀਗੇ, ਕਿਉਂਕਿ ਤੁਹਾਨੂੰ ਪਤਾ ਇੱਧਰ ਉੱਧਰ ਫੋਰੈਸਟ ਜਿਹੜੇ ਹੈਗੇ ਉਹ ਕੱਟ ਡਾਊਨ ਹੋ ਰਹੇ ਆ ਅਤੇ ਓਬਵੀਅਸਲੀ ਉਹ ਆਪਣੇ ਫੂਡ ਦੀ ਤਲਾਸ਼ 'ਚ ਇੱਧਰ ਰੂਰਲ ਏਰੀਆਸ 'ਚ ਆ ਰਹੇ ਆ, ਹੈ ਨਾ।
ਹਾਂਜੀ। ਹਾਂਜੀ। ਜੀ ਜੀ।
ਸੋ ਮੌਂਕੀਜ਼ ਉਸ ਵੇਲੇ ਨਵੇਂ ਨਵੇਂ ਸਾਡੇ ਇੱਥੇ ਆਏ ਸੀਗੇ ਅਤੇ ਨਹੀਂ ਤਾਂ ਉੱਦਾਂ ਜੇ ਅਸੀਂ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਤਾਂ ਮੌਂਕੀਜ਼ ਨੂੰ ਦੇਖਣਾ ਤਾਂ ਉਸ ਵੇਲੇ ਪੋਸੀਬਲ ਹੁੰਦਾ ਜਦ ਅਸੀਂ ਚਿੰਤਪੁਰਨੀ ਵਗੈਰਾ ਇੱਦਾਂ ਮੰਦਰਾਂ ਵਗੈਰਾ 'ਚ, ਪਹਾੜੀ ਇਲਾਕਿਆਂ 'ਚ ਜਾਈਦਾ, ਹੈ ਨਾ।
ਅੱਛਾ। ਜੀ ਜੀ।
ਹਾਂਜੀ। ਸੋ ਉਸ ਵੇਲੇ ਫਿਰ ਮੈਨੂੰ ਇਹ ਖਿਆਲ ਆਇਆ ਕਿ ਮੈਨੂੰ ਇਹ ਜਿਹੜੀ ਸੁੰਡੀ ਆ ਇਹ ਉਹਦੇ ਨਾਲ ਟੈਗ ਕਰਨੀ ਚਾਹੀਦੀ ਆ। ਸੋ
ਅੱਛਾ, ਤੁਸੀਂ ਉਹ ਮੌਂਕੀ ਦੇ ਨਾਲ ਜੋੜ ਦਿੱਤੀ ਕਹਾਣੀ ਉਹਦੀ।
ਹਾਂ, ਕਿਉਂਕਿ ਉਹ ਦੋਨੋਂ ਹੀ, ਕਿਉਂਕਿ ਸੁੰਡੀ ਨੂੰ ਟੱਚ ਕਰੋਗੇ ਤੁਹਾਨੂੰ ਪਤਾ ਕੀ ਹੋਊਗਾ, ਤੁਹਾਡੇ ਹੱਥ 'ਤੇ ਸਡਨ ਪੇਨ ਹੋਊਗੀ ਐਂਡ ਐਵਰੀਥਿੰਗ, ਹੈ ਨਾ।
ਜੀ
ਐਂਡ ਮੌਂਕੀ ਨੂੰ ਟੀਜ਼ ਕਰੋਗੇ ਉਹਦਾ ਤੁਹਾਨੂੰ ਪਤਾ ਹੀ ਆ, ਤੁਹਾਨੂੰ ਪਤਾ ਕਿ ਉਹ ਕਿੰਨੇ ਐਗਰੈਸਿਵ ਜਾਨਵਰ ਵਾ, ਹੈ ਨਾ। ਸੋ ਉਹਨਾਂ ਦੋਨਾਂ ਨੂੰ ਇਕੱਠਾ ਟੈਗ ਕਰਕੇ ਇੱਕ ਅਮੇਜ਼ਿੰਗ ਸਟੋਰੀ ਬਾਹਰ ਨਿਕਲ ਆਈ।
ਜੀ। ਹਾਂ। ਜੀ ਜੀ
ਉਹ ਕਈ ਵਾਰੀ ਮੈਂ ਆਪਣੇ ਆਪ ਨਾਲ ਹੁਣ ਜਦ ਮੈਂ ਮੀਨਸ ਇੱਦਾਂ ਮੈਂ ਸਪੈਸੀਫਿਕਲੀ ਟਾਈਮ ਕੱਢ ਕੇ ਤਾਂ ਆਪਣੀ ਸਟੋਰੀਜ਼ ਨੂੰ ਨਹੀਂ ਪੜ੍ਹਦੀ, ਬਟ ਉੱਦਾਂ ਜਦ ਮੈਮਰੀਜ਼ ਫਲੈਸ਼ ਹੁੰਦੀਆਂ ਆ ਮੇਰੇ ਦਿਮਾਗ 'ਚ ਕਿ ਮੇਰੀ ਛੋਟੀ ਇੱਕ ਛੋਟੀ ਨੰਨੂ ਜਿਹੜੀ ਇੱਕ ਮੈਨੂੰ ਆਪਣੇ ਆਪ 'ਚ ਇੱਕ ਯੰਗਰ ਸਿਸਟਰ ਲੱਗਦੀ ਆ, ਉਹ ਜਿਹੜੀ ਸੀਗੀ ਉਹਨੇ ਕਿਆ ਇਹ ਅਜੀਬ ਜਿਹੀ ਚੀਜ਼ ਬਣਾ ਲਈ।
ਜੀ। ਆ ਜੀ। ਨਹੀਂ, ਉਹ ਅਜੀਬ ਚੀਜ਼ ਨਹੀਂ ਸੀ ਉਹ। ਦੇਖੋ, ਚੀਜ਼ ਤੁਹਾਡਾ ਜਿੱਦਾਂ ਤੁਸੀਂ ਕਹਿੰਦੇ,
ਹਾਂ, ਉਹ ਇੱਕ ਆਈਡੀਆ ਅਮੇਜ਼ਿੰਗ ਆਈਡੀਆ ਸੀ, ਬਟ ਉਹ ਜਦੋਂ ਬਾਹਰ ਨਿਕਲਿਆ ਤਾਂ ਉਹ ਬਹੁਤ ਵਧੀਆ ਖੂਬਸੂਰਤ ਤਰੀਕੇ ਨਾਲ ਨਿਕਲਿਆ।
ਤੁਸੀਂ ਉਹਨੂੰ ਕਹਿੰਦੇ ਵੀ ਮੈਂ ਇੱਕ ਖਜ਼ਾਨਾ ਸਾਂਭਿਆ।
ਹਾਂਜੀ।
ਉਹ ਅਸਲ ਵਿੱਚ ਤੁਹਾਡੀ ਜ਼ਿੰਦਗੀ ਦਾ ਇੱਕ ਖਜ਼ਾਨਾ ਹੈ, ਤੁਹਾਡੇ ਬਚਪਨ ਦਾ ਖਜ਼ਾਨਾ ਹੈ।
ਹੂੰ। ਹਾਂਜੀ।
ਅਜੇ ਤੁਸੀਂ ਜਦੋਂ ਬਹੁਤ ਵੱਡੇ ਹੋਗੇ, ਵੱਡਿਆਂ ਅਹੁਦਿਆਂ ਤੇ ਪਹੁੰਚੋਗੇ, ਵੱਡੇ ਰੁਤਬੇ ਹਾਸਲ ਕਰੋਗੇ, ਤਾਂ ਤੁਹਾਨੂੰ ਹੋਰ ਵੀ ਖੁਸ਼ੀ ਦੇਣਗੀਆਂ ਉਹ ਕਹਾਣੀਆਂ, ਛੋਟੀਆਂ ਛੋਟੀਆਂ ਗੱਲਾਂ।
ਜੀ ਬਿਲਕੁਲ, ਛੋਟੀਆਂ ਛੋਟੀਆਂ ਗੱਲਾਂ।
ਅੱਛਾ, ਇਹ ਜਿਹੜੀਆਂ ਕਹਾਣੀਆਂ ਤੁਹਾਡੇ ਮਨ 'ਚ ਉਪਜੀਆਂ ਸੀ, ਉਹ ਦੂਜੀ ਕਿਤਾਬ ਦਾ ਕੀ ਨਾਂ ਸੀ ਤੁਹਾਡੀ ਦਾ?
ਹੂੰ ਹੂੰ। ਸੁਰਮੇ ਰੰਗੀ ਬਿੱਲੀ ਤੇ ਵੱਛੇ ਦੀ ਦੋਸਤੀ।
ਹਾਂ, ਸੁਰਮੇ ਰੰਗੀ ਬਿੱਲੀ ਤੇ ਵੱਛੇ ਦੀ ਦੋਸਤੀ, ਇਹ ਕਿੱਥੋਂ ਨਿਕਲੀਆਂ ਕਹਾਣੀਆਂ?
ਇਹ ਤਾਂ ਇੱਕ ਰੀਅਲ ਕਹਾਣੀ ਹੈ।
ਜੀ।
ਸਾਡੀ ਗਾਈ ਨੇ ਨਵਾਂ ਨਵਾਂ ਇੱਕ ਛੋਟਾ ਜਿਹਾ ਵੱਛਾ ਦਿੱਤਾ ਅਤੇ ਮੈਂ ਹੈਗੀ ਹਾਂ ਇੱਕ ਪੈਟ ਲਵਰ।
ਅੱਛਾ। ਜੀ।
ਮੈਨੂੰ ਕੋਈ ਵੀ ਚੀਜ਼ ਦਿਖਾ ਦਿਓ ਪੈਟ, ਪਰ ਉਹ ਛੋਟੀ ਹੋਣੀ ਚਾਹੀਦੀ ਆ। ਇਹ ਆ ਮੈਨੂੰ ਕਤੂਰੇ ਵੀ ਉਦੋਂ ਤੱਕ ਹੀ ਸੋਹਣੇ ਲੱਗਦੇ ਜਦੋਂ ਤੱਕ ਉਹ ਛੋਟੇ ਛੋਟੇ ਹੁੰਦੇ ਆ।
ਨਿੱਕੇ ਨਿੱਕੇ ਆ, ਵੱਡੇ ਨਹੀਂ।
ਹਾਂਜੀ, ਨਹੀਂ ਵੱਡੇ ਨਹੀਂ। ਸੋ ਕੀ ਹੋਇਆ ਕਿ ਉਹ ਇੱਕ ਛੋਟਾ ਜਿਹਾ ਕਾਲਫ ਉਹਨੇ ਉਹਨੂੰ ਜਨਮ ਦਿੱਤਾ ਅਤੇ ਉਹ ਬਰਾਊਨ ਬਰਾਊਨ ਕਲਰ ਦਾ ਸੀਗਾ, ਲਾਈਟ ਬਰਾਊਨ, ਤੇ ਯੈਟ ਉਹ ਸਪਾਰਕਲ ਮੀਨਸ ਕਰ ਰਿਹਾ ਸੀ ਕਿਉਂਕਿ ਉਹਦਾ ਕੋਟ ਹਲੇ ਨਿਊ ਨਿਊ ਸੀਗਾ ਨਾ, so that is why.
ਜੀ। ਜੀ। <laughs>
And ਸਾਡੇ ਘਰ ਆਲਰੇਡੀ ਇੱਕ ਬਿੱਲੀ ਵੀ ਰਹਿੰਦੀ ਸੀਗੀ, ਇੱਕ ਕਾਮਨ ਬਿੱਲੀ ਜਿਹੜੀ ਹੈਗੀ, ਇੱਕ ਵਾਈਲਡ ਬਿੱਲੀ, ਹੈ ਨਾ।
ਜੀ ਜੀ ਜੀ।
ਉਹਨੂੰ ਅਸੀਂ ਉੱਦਾਂ ਹੀ, ਜਿੱਦਾਂ ਉਸ ਟਾਈਮ ਦੇ ਉੱਤੇ ਮੈਂ ਛੋਟੀ ਸੀਗੀ ਅਤੇ ਇੱਕ ਮੈਨੂੰ ਪੈਟ ਕੰਪੈਨੀਅਨ ਦੀ ਲੋੜ ਸੀਗੀ, ਇਸ ਕਰਕੇ ਮੈਂ ਆਪਣੀ ਮੰਮਾ ਨੂੰ ਕਿਹਾ ਸੀ ਕਿ ਉਹਨੂੰ ਕਿਸੇ ਤਰੀਕੇ ਨਾਲ ਟੇਮ ਕਰੋ, ਐਂਡ ਸ਼ੀ ਹੈਲਪ ਮੀ, ਹੈ ਨਾ।
ਹਾਂ
ਸੋ what happened ਕਿ ਉਹ ਜਦ ਜਿੱਦਾਂ ਜਿੱਦਾਂ ਉਹ ਬੱਚਾ ਵੱਡਾ ਹੋਈ ਗਿਆ, ਉੱਦਾਂ ਉੱਦਾਂ ਮੈਂ ਇਹ ਚੀਜ਼ ਨੋਟਿਸ ਕੀਤੀ ਕਿ ਦੋਨੋਂ ਬਿੱਲੇ ਦੇ ਵਿੱਚ ਅਤੇ ਵੱਛੇ ਦੇ ਵਿੱਚ ਇੱਕ ਬਹੁਤ ਹੀ ਗੁੱਡ ਐਂਡ ਕਿਊਟ ਫਰੈਂਡਸ਼ਿਪ ਵਾ।
ਹਾਂ ਹਾਂ। ਜੀ ਜੀ।
ਉਹ ਕੀ ਕਰਦਾ ਹੁੰਦਾ ਸੀ, ਬਿੱਲਾ ਜਿਹੜਾ ਸਾਡਾ ਸੀਗਾ, ਉਹ ਵੱਛੇ ਕੋਲ ਜਾ ਕੇ ਉਹਦੇ ਐਨ ਅੰਦਰ ਕਡਲ ਅਪ ਹੋ ਜਾਂਦਾ ਹੁੰਦਾ ਸੀ ਅਤੇ ਕਡਲ ਅਪ ਹੋ ਕੇ ਉਹ ਪੂਰੀ ਆਪਣੀ ਜਿਹੜੀ ਦੁਪਹਿਰ ਹੋ ਨਾ, ਉਸ ਟਾਈਮ 'ਤੇ ਠੰਡ ਮੀਨਸ ਸਰਦੀ ਸੀਗੀ, ਅਤੇ ਉਹ ਕਡਲ ਅਪ ਹੋ ਕੇ ਆਪਣਾ ਧੁੱਪ ਦੋਨੋਂ ਜਣੇ ਉੱਥੇ ਸਾਈਡ 'ਤੇ ਬੈਠ ਕੇ ਉਹ ਮੀਨਸ ਮਾਰਦੇ ਹੁੰਦੇ ਸੀਗੇ।
ਆ <laughs> ਅੱਛਾ, ਠੰਡ ਸੀ। ਹਾਂ।
ਸੋ ਇਹ ਜਿਹੜੀ ਚੀਜ਼ ਆ, ਇਹ ਜਿਹੜਾ ਆਈਡੀਆ ਇਹ ਓਰੀਜਨਲ ਸੀਗਾ, ਬਟ ਇਹਨੂੰ ਇੱਕ ਸਟੋਰੀ ਦੇ ਵਿੱਚ ਅਤੇ ਉਹਨਾਂ ਦੋਨਾਂ ਨੂੰ ਪਰਸੋਨੀਫਾਈ ਕਰਕੇ ਮੈਂ ਜਿਹੜਾ ਹੈਗਾ ਉਹ ਆਈਡੀਆ ਨੂੰ ਉਭਾਰ ਦਿੱਤਾ।
<laughs> ਜੀ ਜੀ। ਵੱਛੇ ਦੀ ਦੋਸਤੀ ਹੈ।
ਹਾਂਜੀ
ਅੱਛਾ, ਇਹ ਤਾਂ ਦੋਸਤੀਆਂ ਦੀ ਕਹਾਣੀ ਆ ਤੁਹਾਡੀ, ਜਿਹੜੀਆਂ ਤੁਹਾਡੇ ਕੋਲ ਘਰ ਦੇ ਵਿੱਚ ਆਲੇ ਦੁਆਲੇ ਵਾਪਰੀਆਂ।
ਜੀ।
ਇਹ ਹੁਣ ਤੁਹਾਡੀ ਗੱਲ ਕਰੀਏ ਆਪਾਂ ਚਿੱਤਰਕਾਰੀ ਦੀ, ਜਿਹੜੀ ਤੁਸੀਂ ਬਹੁਤ ਸਾਰੀਆਂ ਕਹਾਣੀਆਂ ਦੇ ਨਾਲ, ਆਪਣੀਆਂ ਨਾਲ ਵੀ, ਹੋਰਨਾਂ ਦੀਆਂ ਨਾਲ ਵੀ ਚਿੱਤਰਕਾਰੀ ਵੀ ਕੀਤੀ ਆ, ਕਿਤਾਬਾਂ 'ਚ ਵੀ ਚਿੱਤਰਕਾਰੀ ਕੀਤੀ ਆ।
ਹਾਂਜੀ ਜੀ।
ਜਿਹੜਾ ਚਿੱਤਰਕਾਰੀ ਦਾ ਸ਼ੌਕ ਤੁਹਾਨੂੰ ਕਿੱਥੋਂ ਪੈਦਾ ਹੋਇਆ?
ਫੇਰ ਸ਼ੌਂਕ ਤੇ ਆਪਾਂ ਆ ਗਏ, ਇਹ ਤਾਂ ਨੈਚੁਰਲ ਆ।
<laughs> ਅੱਛਾ।
ਸੋ ਇਹ ਮੈਂ ਤੁਹਾਨੂੰ ਸਿੱਧੀ, ਤੁਹਾਨੂੰ ਸਿੰਪਲ ਦੱਸਾਂ, ਇਹ ਹਰੇਕ ਬੱਚੇ 'ਚ ਇਹ ਚੀਜ਼ ਹੁੰਦੀ ਆ। ਆਪਣੇ ਕਰਿਓਨਸ ਚੱਕੋ, ਦੀਵਾਰ ਵੱਲ ਜਾਓ, ਕਾਚਾ ਮੀਚਾ ਸਾਰੇ ਪਾਸੇ ਕਰ ਦਿਓ।
ਨਹੀਂ <laughs> ਨਹੀਂ, ਤੁਸੀਂ ਇਹ ਗੱਲ ਸੱਚੀ ਕਹਿੰਦੇ ਹੋ, ਹਰੇਕ ਬੱਚੇ 'ਚ ਹੁੰਦੀ ਹੈ, ਪਰ ਪ੍ਰਫੁੱਲਤ ਨਹੀਂ ਹੁੰਦੀ ਹਰੇਕ ਬੱਚੇ ਦੀ।
ਇਹ ਮੈਂ ਕੰਮ ਕੀਤਾ ਆ। ਅਤੇ ਹਾਂਜੀ ਹਾਂਜੀ ਹਾਂਜੀ।
ਉਹ ਕਿਉਂ ਨਹੀਂ ਹੁੰਦੀ?
ਉਹ ਤੁਸੀਂ ਇੱਦਾਂ ਨਹੀਂ ਅਸੀਂ ਕਹਿ ਸਕਦੇ ਕਿ ਉਹ ਸਾਰਿਆਂ ਦੇ ਵਿੱਚ ਮੀਨਸ ਨਹੀਂ ਹੁੰਦੀ ਸਾਰਿਆਂ 'ਚ, ਪਰ ਇੱਕ ਡਿਵੈਲਪ ਵੀ ਕਰਨਾ ਪੈਂਦਾ ਹੁੰਦਾ ਆ।
ਹੂੰ ਹੂੰ। ਹਾਂ ਹਾਂ।
ਉਹ ਜਿਹੜੀ ਇੱਕ ਡਿਵੈਲਪ ਹੁੰਦਾ ਹੈ ਅਤੇ ਇੱਕ ਹੱਥ ਦੀ ਫਲੈਕਸੀਬਿਲਟੀ ਵੀ ਹੁੰਦੀ ਆ ਅਤੇ ਇੱਕ ਮਨ ਦੇ ਵਿੱਚ ਵੀ ਇੱਕ ਮੀਨਸ ਇੱਕ ਫਾਇਰ ਹੁੰਦੀ ਆ ਕਿ ਅਸੀਂ ਇਸ ਚੀਜ਼ ਨੂੰ ਮੀਨਸ ਕਰਨਾ ਹੀ ਕਰਨਾ ਆ, ਹੈ ਨਾ।
ਜੀ। ਕਰਨਾ ਹੈ, ਕਰਨਾ ਕਰਨਾ।
ਸੋ ਇਹ ਜਦ ਮੈਂ ਛੋਟੀ ਸੀਗੀ ਤਾਂ ਮੈਂ ਆਪਣਾ ਉਹ ਕਰਦੀ ਹੁੰਦੀ ਸੀਗੀ ਘਰ, ਜਿੱਦਾਂ ਉਹ ਸਿੰਪਲ ਜਿਓਮੈਟਰਿਕ, ਹਾਂ, ਉਹ ਕਾਚੇ ਮੀਚੇ ਮਾਰਨੇ, ਸਿੰਪਲ ਜਿਓਮੈਟਰਿਕ ਜਿਹੜੀ ਸ਼ੇਪਸ ਹੈਗੀਆਂ ਆ, ਉਹਨਾਂ ਨੂੰ ਬਣਾ ਕੇ ਹੱਟ ਬਣਾ ਲੈਣੀ, ਇੱਕ ਲਾਈਨ ਬਣਾ ਕੇ ਉੱਤੇ ਸਰਕਲ ਬਣਾ ਕੇ ਬੰਦਾ ਬਣਾ ਲੈਣਾ।
ਕਾਚੇ ਮਾਚੇ ਮਾਰਨੇ। <laughs> ਹਾਂ
ਸੋ ਇਹ ਸਾਰੀਆਂ ਕਾਮਨ ਚੀਜ਼ਾਂ ਆ, ਬਟ ਇਹ ਜਿਹੜੀ ਚੀਜ਼ ਵਾ, ਇਹ ਈਅਰ ਬਾਏ ਈਅਰ ਜਿਹੜੀ ਹੈਗੀ ਇਹ ਡਿਵੈਲਪ ਹੋਈ ਗਈ।
ਜੀ। ਹਾਂ ਹਾਂ।
ਜਿੱਦਾਂ ਹੁਣ ਜਿਹੜਾ ਹੈਗਾ, ਹੁਣ ਮੈਂ ਇਹ ਨਾ ਕਹਿ ਨਹੀਂ ਸਕਦੀ ਕਿ ਮੈਂ ਇੱਕ ਬਹੁਤ ਹੀ ਕਹਿ ਲਓ ਪ੍ਰੋਫੈਸ਼ਨਲ ਆਰਟਿਸਟ ਹਾਂ ਇਸ ਚੀਜ਼ ਦੇ ਵਿੱਚ, ਬਟ ਜਿੱਥੇ ਤੱਕ ਵੀ ਮੈਂ ਹੈਗੀ ਹਾਂ, ਮੈਂ ਪ੍ਰਾਊਡ ਹਾਂ ਆਪਣੇ ਆਪ ਨਾਲ, ਹੈ ਨਾ।
ਜੀ ਜੀ।
ਸੋ ਉਹ ਕੀ ਹੈ ਕਿ ਹੁਣ ਮੈਂ ਜਿੱਦਾਂ ਸਕੈਚਿਸ ਵੀ ਕਰਦੀ ਹਾਂ ਅਤੇ ਹੁਣ ਮੈਂ ਉੱਦਾਂ ਮਾਡਰਨ ਜਿਹੜੀ ਅੱਜ ਕੱਲ੍ਹ ਆਰਟ ਚੱਲਦੀ ਪਈ ਆ, ਤੁਸੀਂ ਕੋਈ ਵੀ ਫੋਰਮ ਲੈ ਲਓ, ਉਹ ਜੇ ਤੁਸੀਂ ਮੈਨੂੰ ਦਓਗੇ ਤਾਂ ਮੈਨੂੰ ਲੱਗਦਾ ਕਿ ਮੇਰੇ ਤੋਂ ਈਜ਼ੀਲੀ ਉਹ ਚੀਜ਼ ਹੋ ਜਾਊਗੀ, ਉਹ ਰੈਪਲੀਕੇਟ ਹੋ ਸਕਦੀ ਆ।
ਹਾਂ। ਜੀ। ਠੀਕ। ਜੀ।
ਹਾਂਜੀ
ਅੱਛਾ, ਚਿੱਤਰਕਾਰੀ ਵੀ ਤੁਸੀਂ ਕਰ ਲਈ ਤੇ ਦੂਜੇ ਨੰਬਰ 'ਤੇ ਸਾਹਿਤ ਸਿਰਜਣਾ ਵੀ ਕਰ ਲਈ ਤੁਸੀਂ, ਕਹਾਣੀ ਵੀ ਲਿਖ ਲਈ ਆ, ਕਵਿਤਾ ਵੀ ਲਿਖ ਲੈਂਦੇ ਆ, ਔਰ ਤੁਸੀਂ ਲੈਕਚਰ ਬਹੁਤ ਵਧੀਆ ਦਿੰਦੇ ਆ, ਕਹਾਣੀ ਸੁਣਾਉਂਦੇ ਬਹੁਤ ਵਧੀਆ ਆ ਤੇ ਤੁਹਾਡੇ ਬੁਲਾਰੇ ਤੁਸੀਂ ਬਹੁਤ ਵਧੀਆ ਆ।
ਹਾਂਜੀ।
ਹੋਰ ਕਿਹੜੇ ਕਿਹੜੇ ਗੁਣ ਨੇ ਤੁਹਾਡੇ 'ਚ?
ਇੱਕ ਕੁਕਿੰਗ ਦਾ ਗੁਣ ਵੀ ਹੈਗਾ ਮੇਰੇ 'ਚ, ਇਹ ਮੈਂ ਚੀਜ਼ ਹੁਣੇ ਹੁਣੇ ਡਿਸਕਵਰ ਕੀਤੀ।
ਅੱਛਾ, ਇਹ ਲੋਕਡਾਊਨ 'ਚ?
ਇਹ ਹਾਂਜੀ, ਲੋਕਡਾਊਨ 'ਚ ਵੀ, ਉੱਦਾਂ ਵੀ ਮੇਰੀ ਮਦਰ ਜਿਹੜੀ ਹੈਗੀ ਉਹ ਹੁਣ ਮੈਨੂੰ ਟ੍ਰੇਨ ਕਰ ਰਹੇ ਆ ਹਰੇਕ ਕੰਮ ਦੇ ਲਈ।
ਅੱਛਾ ਅੱਛਾ,
ਹਾਂਜੀ, ਸੋ ਇੰਡੀਪੈਂਡੈਂਟਲੀ ਹਰੇਕ ਹਾਊਸ ਹੋਲਡ ਕੰਮ, ਇਹ ਇੱਕ ਸਿੰਪਲ ਨੈਸੈਸਿਟੀ ਆ ਹਰੇਕ ਕੁੜੀ ਦੀ ਕਹਿ ਲਓ, ਹੈ ਨਾ। ਸੋ ਇਹ ਮੈਂ ਦੇਖਿਆ ਕਿ ਮੇਰੀ ਕੁਕਿੰਗ ਦੇ ਵਿੱਚ ਵੀ ਮੈਂ ਦੇਖਿਆ ਮੇਰਾ ਹੱਥ ਜਿਹੜਾ ਹੈਗਾ ਉਹ, ਹਾਂਜੀ, ਚੰਗਾ ਆ।
ਚੰਗਾ ਹੈ। ਬਹੁਤ ਅੱਛੀ ਗੱਲ ਆ ਕਿ ਤੁਸੀਂ ਕੁਕਿੰਗ ਵੀ ਬਹੁਤ ਵਧੀਆ ਕਰਦੇ ਆ ਤੇ ਨੰਬਰ 2 ਤੇ ਤੁਸੀਂ ਪਹਿਲਾਂ ਸਾਹਿਤ ਸਿਰਜਣਾ ਕਰ ਲਈ।
ਹਾਂਜੀ।
ਤੇ ਹੁਣ ਤੁਹਾਡਾ ਜਿਹੜਾ ਸਾਹਿਤ ਦੇ ਖੇਤਰ 'ਚ ਹੈ, ਜਿਹੜੀ ਸਿਰਜਣਾ ਕਰਦੇ ਆ, ਕਹਾਣੀ ਲਿਖਣੀ ਆ, ਨਾਵਲ ਲਿਖਣਾ ਹੈ, ਕੀ ਅੱਗੇ ਸੋਚਿਆ ਹੈ, ਕੀ ਅੱਗੇ ਤੁਸੀਂ?
ਇਸ ਮਾਮਲੇ ਦੇ ਵਿੱਚ ਕਿ ਅੱਗੇ ਮੇਰੀ ਰਾਈਟਿੰਗਸ ਕਿੱਦਾਂ ਦੀਆਂ ਹੋਣਗੀਆਂ, ਉਹ ਮੈਂ ਕੋਈ ਮੀਨਸ ਇੱਕ ਮੈਂ ਤੁਹਾਨੂੰ ਗਾਰੰਟੀ ਨਹੀਂ ਦੇ ਸਕਦੀ, ਕਿਉਂਕਿ ਸਾਰਾ ਕੁਝ ਮੇਰੇ ਮੂਡ 'ਤੇ ਡਿਪੈਂਡ ਕਰਦਾ ਆ, ਹੈ ਨਾ।
ਹਾਂ ਜੀ
ਸੋ ਮੈਂ ਕਹਿ ਲਓ ਮੈਂ ਕਿਸੇ ਵੀ ਉੱਤੇ ਟੋਪਿਕ ਦੇ ਉੱਤੇ ਕੰਮ ਕਰ ਸਕਦੀ ਹਾਂ, ਠੀਕ ਹੈ।
ਜੀ
ਉਸ ਟਾਈਮ ਦੇ ਉੱਤੇ ਜਿੱਦਾਂ ਹੁਣ ਪਾਰਟੀਕੂਲਰਲੀ ਮੈਂ ਬਹੁਤ ਬੋਸਟਫੁਲ ਹੋਈ ਹੈਗੀ ਹਾਂ, ਅਤੇ ਇਸ ਵੇਲੇ ਜੇ ਮੈਂ ਕੁਛ ਲਿਖਾਂ ਤਾਂ ਮੈਂ ਓਬਵੀਅਸਲੀ ਆਪਣੇ ਐਕਸਪੀਰੀਅੰਸ ਬਾਰੇ ਲਿਖੂੰ ਕਿ ਅੱਜ ਮੇਰਾ ਐਕਸਪੀਰੀਅੰਸ ਤੁਹਾਡੇ ਨਾਲ ਕਿੱਦਾਂ ਸੀਗਾ।
ਜੀ
ਸੋ ਡੇ ਬਾਏ ਡੇ ਇਹ ਜਿਹੜੀ ਚੀਜ਼ ਉਹ ਆ, ਇਹ ਸ਼ਿਫਟ ਹੁੰਦੀ ਰਹਿੰਦੀ ਹੈ, ਅਤੇ ਇਹ ਜਿਹੜਾ ਇੱਕ ਕਹਿ ਲਓ ਤੁਸੀਂ ਕਿ ਕਿਤੇ ਤੁਸੀਂ ਚੀਜ਼ ਲਿਖਣੀ ਆ, ਉਹ ਵੀ ਨੈਚੁਰਲੀ ਜਿਹੜੀ ਹੈਗੀ ਉਹ ਤੁਹਾਡੇ ਦਿਮਾਗ ਨੂੰ ਆਪਣੇ ਆਪ ਹੀ ਪਤਾ ਲੱਗ ਜਾਂਦਾ ਆ।
ਜੀ ਹਾਂਜੀ,
ਪਰ ਮੈਂ ਉੱਦਾਂ ਮੈਂ ਤੁਹਾਨੂੰ ਦੱਸਾਂ ਤਾਂ ਮੈਂ ਚੀਜ਼ਾਂ ਦੇ ਵਿੱਚ ਡੀਪਰ ਜਾਣ ਦੀ ਕੋਸ਼ਿਸ਼ ਕਰੂੰਗੀ।
ਮਤਲਬ ਹਾਂ ਜੀ, ਮਤਲਬ ਇਸ ਵੇਲੇ ਤੁਹਾਡੀ ਯੋਜਨਾ ਕੋਈ ਨਹੀਂ, ਪਲੈਨਿੰਗ ਕੋਈ ਨਹੀਂ।
ਹਾਂਜੀ। ਨਾ, ਕੋਈ ਪਲੈਨਿੰਗ ਨਹੀਂ। ਲਾਈਫ ਦੇ ਵਿੱਚ ਜਿਹੜਾ ਹੈਗਾ ਆ ਫੁੱਲ ਔਨ ਟੂ ਮਸਤੀ ਵੀ ਆ, ਬਟ ਫੁੱਲ ਔਨ ਟੂ ਮਿਹਨਤ ਵੀ ਆ।
ਬਹੁਤ ਵਧੀਆ, ਬਹੁਤ ਵਧੀਆ। ਇਹੋ ਸੁਖਚੰਚਲ ਹੈ, ਕਿਉਂਕਿ ਸਾਡੇ ਜਿਹੜੇ ਬਹੁਤੇ ਦਰਸ਼ਕ ਸਾਡੇ ਬੱਚੇ ਵੀ ਆ, ਕਿਉਂਕਿ Nikkian Karumblan ਚੈਨਲ ਤੇ ਜਿਹੜੇ ਬਹੁਤੇ ਬੱਚੇ ਵੀ ਦੇਖਦੇ ਆ, ਅਧਿਆਪਕ ਵੀ ਦੇਖਦੇ ਆ, ਸਾਡੇ ਮਾਪੇ ਵੀ ਦੇਖਦੇ ਆ।
ਹਾਂਜੀ। ਹਾਂਜੀ। ਜੀ।
ਤੇ ਤੁਸੀਂ ਆਪਣੀਆਂ ਸਾਥਣਾਂ ਨੂੰ, ਜਿਹੜੀਆਂ ਤੇਰੀਆਂ ਹਾਣਨਾਂ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੀ ਹੈ, ਜਿਹੜੀ ਕਲਾ ਆਪਣੀ ਨੂੰ ਕਿੱਦਾਂ ਪ੍ਰਫੁੱਲਤ ਕਰਨ, ਕਿੱਦਾਂ ਡਿਵੈਲਪ ਕਰਨ?
ਹੂੰ ਹੂੰ Discover yourself.
ਜੀ
ਅੱਜ ਕੱਲ੍ਹ ਜੇ ਮੈਂ ਆਪਣੇ ਹਾਣ ਦਿਆਂ ਦੀ ਗੱਲ ਕਰਾਂ ਤਾਂ ਟੀਨੇਜ 'ਚ ਅਸੀਂ ਗੱਲ ਕਰ ਰਹੇ ਹਾਂ, ਹੈ ਨਾ।
ਜੀ ਜੀ
ਸੋ ਟੀਨੇਜ ਦੇ ਵਿੱਚ ਬੱਚੇ ਅੱਜ ਕੱਲ੍ਹ ਮੈਂ ਦੇਖਿਆ ਕਿ ਜ਼ਿਆਦਾਤਰ ਫੈਸ਼ਨ ਹੋਇਆ ਅਤੇ ਹੋਰ ਇੱਦਾਂ ਦੇ ਟਰੈਂਡੀ ਟੋਪਿਕਸ ਦੇ ਉੱਤੇ ਜਿਹੜਾ ਹੈਗਾ ਉਹ ਜ਼ਿਆਦਾ ਫੋਕਸ ਕਰਦੇ ਆ।
ਹਾਂ ਜੀ
ਬਟ ਉਹ ਕੋਈ ਨਹੀਂ, ਫੋਕਸ ਕਰਨ ਉਹ, ਉਹਨਾਂ ਦੀ ਲਾਈਫ ਆ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਕਿੱਦਾਂ ਇੰਜੋਏ ਕਰਨੀ ਆ।
ਹੂੰ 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 ਹੂੰ
ਬਟ ਇੱਕ ਆਪਣੇ ਆਪ ਨੂੰ ਡਿਸਕਵਰ ਕਰਨਾ ਚਾਹੀਦਾ ਆ। ਇੱਕ ਕਹਿੰਦੇ ਹੁੰਦੇ ਨਾ, ਭੇਡ ਚਾਲ 'ਚ ਨਹੀਂ ਤੁਰਨਾ ਚਾਹੀਦਾ।
ਜੀ, ਬਹੁਤ ਵਧੀਆ।
ਆਪਣੇ ਆਪ ਨੂੰ ਡਿਸਕਵਰ ਕਰੋ, ਆਪਣੇ ਆਪ ਨਾਲ ਟਾਈਮ ਬਿਤਾਓ।
ਹੂੰ
ਇਹ ਨਾ ਦੇਖੋ ਕਿ ਤੁਹਾਡੀ ਫਰੈਂਡਸ ਕੀ ਕਰਦੀਆਂ ਆ ਜਾਂ ਫਿਰ ਹੋਰ ਮਤਲਬ ਕੋਈ ਕੌਣ ਕੀ ਕਰਦਾ ਆ, ਬਟ ਇਹ ਦੇਖੋ ਕਿ ਤੁਹਾਡੇ ਮਨ ਨੂੰ ਕੀ ਚਾਹੀਦਾ ਆ।
ਜੀ।
ਇਹ ਨਾ ਸਮਝੋ ਕਿ ਲੋਕੀ ਇਹ ਕਹੋਗੇ ਕਿ ਇਹ ਤਾਂ ਮੀਨਸ ਅਜੀਬ ਜਿਹੀ ਚੀਜ਼ ਵਾ, ਹੈ ਨਾ। ਹੁਣ ਜਿੱਦਾਂ ਕਈ, ਹਾਂ, ਨਵੀਆਂ ਚੀਜ਼ਾਂ ਅਜੀਬ ਹੁੰਦੀਆਂ, ਬਟ ਇੱਕ ਬੰਦੇ ਨੂੰ ਖੁਦ ਆਪਣੇ ਅੰਦਰ ਪਤਾ ਹੁੰਦਾ ਕਿ ਮੈਨੂੰ ਕਿਆ ਸਹੀ ਲੱਗਦਾ ਆ ਅਤੇ ਕਿਆ ਮੀਨਸ ਇੱਕ ਰੋਂਗ ਪਾਥ 'ਤੇ ਨਹੀਂ ਤੁਰਨਾ ਚਾਹੀਦਾ, ਕਿਸੇ ਪਿੱਛੇ ਨਹੀਂ ਜਾਣਾ ਚਾਹੀਦਾ, ਬਟ ਆਪਣਾ ਪਾਥ ਟਰੇਸ ਕਰਨਾ ਚਾਹੀਦਾ ਹੈ।
ਨਵੀਆਂ ਚੀਜ਼ਾਂ ਅਜੀਬ ਹੁੰਦੀਆਂ। ਹਾਂ ਜੀ ਜੀ, ਬਹੁਤ ਵਧੀਆ। ਤੁਸੀਂ ਦੇਖੋ ਆਪਣਾ ਰਾਹ ਆਪ ਲੱਭਦੇ ਆ, ਕਿਉਂਕਿ ਆਪਣਾ ਰਾਹ ਆਪ ਬਣਾਉਂਦੇ ਆ, ਤੇ ਰਾਹ ਬਣਾਉਣ 'ਚ ਮੁਸ਼ਕਲਾਂ ਬਹੁਤ ਆਉਣੀਆਂ, ਤੇ ਉਹਨਾਂ ਮੁਸ਼ਕਲਾਂ ਲਈ ਬੰਦੇ ਅੰਦਰ ਕੀ ਹੋਣਾ ਚਾਹੀਦਾ?
ਜੀ। ਹਾਂਜੀ। ਬਿਲਕੁਲ।
ਦੇਖੋ, ਜਿਹੜੀਆਂ ਤਾਂ ਲਾਈਫ ਦੀਆਂ ਪ੍ਰੋਬਲਮਸ ਆ, ਉਹ ਵੀ ਡਿਫਰੈਂਟ ਵਾ, ਇਮੋਸ਼ਨਲ ਵੀ ਆ, ਫਿਜ਼ੀਕਲ ਵੀ ਆ, ਹਾਂਜੀ, ਸਪਿਰਿਚੁਅਲ ਵੀ ਆ।
ਜੀ। ਜੀ। ਜੀ।
ਉਹਨਾਂ ਨੂੰ ਟੈਕਲ ਕਰਨ ਦੇ ਲਈ ਇਹ ਇੱਕ ਪਰਸਨਲ ਲੈਵਲ ਦੇ ਉੱਤੇ ਬੰਦੇ ਨੂੰ ਜਾਣਾ ਪੈਂਦਾ। ਜੇ ਹੁਣ ਮੈਂ ਕਹਾਂ ਕਿ ਮੈਂ ਸਪੋਜ਼ ਮੈਂ ਇੱਕ ਐਕਸਪਰਟ ਹੋਵਾਂ ਇਸ ਚੀਜ਼ ਦੇ ਵਿੱਚ, ਤਾਂ ਵੀ ਮੈਂ ਐਕਸਪਰਟ ਹੋਣ ਦੇ ਮਾਮਲੇ 'ਚ ਵੀ ਮੈਂ ਇਹ ਨਹੀਂ ਕਹਿ ਸਕਦੀ ਕਿ ਤੈਨੂੰ ਆਹ ਵਾਲੀ ਜਿਹੜੀ ਚੀਜ਼ ਵਾ ਇਹ ਤੂੰ ਕਰ ਲਾ ਤਾਂ ਤੇਰਾ ਕੰਮ ਉਹ ਪ੍ਰੋਬਲਮ ਸੋਲਵ ਹੋ ਜਾਊਗੀ।
ਜੀ ਜੀ।
ਨੋ, ਮੈਨੂੰ ਉਸ ਬੰਦੇ ਦੇ ਲੈਵਲ ਦੇ ਉੱਤੇ ਜਾਣਾ ਪੈਣਾ ਆ, ਉਸ ਬੰਦੇ ਦੇ ਪਰਸਨਲ ਲੈਵਲ 'ਤੇ ਵੀ ਜਾਣਾ ਪੈਣਾ ਆ ਕਿ ਉਹਨੇ ਕੀ ਪ੍ਰੋਬਲਮ ਫੇਸ ਕੀਤੀ, ਕਿਸ ਸਰਕਮਸਟੈਂਸਿਸ ਦੇ ਅੰਦਰ ਫੇਸ ਕੀਤੀ ਉਹਨੇ ਉਹ ਚੀਜ਼।
ਹਾਂ। ਜੀ। ਜੀ ਜੀ।
ਹਾਂਜੀ, ਐਂਡ ਉੱਦਾਂ ਵੀ ਜੇ ਕੋਈ ਪ੍ਰੋਬਲਮ ਲਾਈਫ ਦੇ ਵਿੱਚ ਆਵੇ ਤਾਂ ਜਿਹਨੂੰ ਨੂੰ ਅਸੀਂ ਸਭ ਤੋਂ ਜ਼ਿਆਦਾ ਟਰਸਟ ਕਰਦੇ ਹਾਂ, ਭਾਵੇਂ ਫਰੈਂਡਸ ਹੋਣ, ਫੈਮਿਲੀ ਹੋਵੇ, ਕੋਈ ਵੀ, ਉਹਨਾਂ ਨੂੰ ਦੱਸਣਾ ਚਾਹੀਦਾ ਹੈ, ਸ਼ੇਅਰ ਕਰਨਾ ਚਾਹੀਦਾ।
ਹੂੰ ਹੂੰ ਹੂੰ
ਆਪਣੇ ਆਪ ਤੱਕ ਹਰੇਕ ਚੀਜ਼ ਸੀਮਤ ਨਹੀਂ ਰੱਖਣੀ ਚਾਹੀਦੀ ਅਤੇ ਲਾਈਫ ਜਿਹੜੀ ਹੈਗੀ ਆ ਉਹਨੂੰ ਬਾਕੀਆਂ ਨਾਲ ਸ਼ੇਅਰ ਕਰਕੇ ਸਾਨੂੰ ਮੇਰੇ ਖਿਆਲ 'ਚ ਜੀਣਾ ਚਾਹੀਦਾ ਆ।
ਹੂੰ ਹੂੰ ਮਤਲਬ ਅਸੀਂ ਵਿਚਾਰ ਜਿਹੜੇ ਆਪਸ ਵਿੱਚ, ਕਹਿਣ ਦਾ ਭਾਵ ਤੁਹਾਡੀ ਗੱਲ ਤੋਂ ਇਹ ਨਿਕਲਦਾ ਵੀ ਆਪਸੀ ਜਿਹੜਾ ਵਿਚਾਰ ਵਟਾਂਦਰਾ, ਇਹਦੇ ਵਿੱਚੋਂ ਬਹੁਤ ਸਾਰੀਆਂ ਸਮੱਸਿਆਵਾਂ ਹੱਲ ਹੋ ਜਾਂਦੀਆਂ।
ਹਾਂਜੀ। ਹੂੰ ਹਾਂਜੀ।
ਤੇ ਨੰਬਰ 2 ਤੇ ਜਿਹੜੀਆਂ ਤੁਹਾਡੀਆਂ ਹਰਣਾਂ ਨੇ, ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਤੇ ਉਹਨਾਂ ਦੀਆਂ ਜਿਹੜੀਆਂ ਲੋੜਾਂ ਨੇ, ਆਪਾਂ ਨੂੰ ਜ਼ਿੰਦਗੀ ਦੇ ਵਿੱਚ, ਜਿਵੇਂ ਤੁਸੀਂ ਗੱਲ ਕਰ ਰਹੇ ਵੀ ਮੈਂ ਆਪਣੀ ਸੋਚ ਦੀ ਮਾਲਕ ਹਾਂ, ਉਹ ਸੋਚ ਨੂੰ ਅੱਗੇ ਵਧਾਉਣ ਦੇ ਲਈ ਤੇ ਕਾਮਯਾਬ ਹੋਣ ਲਈ ਕਿੰਨੀ ਕੁ ਮਿਹਨਤ ਦੀ ਲੋੜ ਆ?
ਹੂੰ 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 ਮਿਹਨਤ ਦੀ ਬਹੁਤ ਸਾਰੀ ਲੋੜ ਆ। ਹਾਲੇ ਤਾਂ ਮੈਂ ਆਪਣੀ ਲਾਈਫ ਨੂੰ ਸ਼ੁਰੂ ਹੀ ਕੀਤਾ ਆ, ਹੈ ਨਾ।
ਜੀ।
ਸੋ ਮੇਰੀ ਜਿਹੜੀ ਜ਼ਿੰਦਗੀ ਆ ਉਹ ਭਾਵੇਂ ਜਿੰਨੀ ਮਰਜ਼ੀ ਵੀ ਉਹ 'ਚ ਡਿਫੀਕਲਟੀਜ਼ ਆਉਣ, ਭਾਵੇਂ ਜੋ ਮਰਜ਼ੀ ਹੋਵੇ, ਹੈ ਨਾ, ਮੈਨੂੰ ਮੂਵ ਆਨ ਕਰਨਾ ਚਾਹੀਦਾ ਹੈ ਹਰੇਕ ਚੀਜ਼ ਦੇ ਲਈ।
ਹੂੰ ਜੀ।
ਹਰੇਕ ਚੀਜ਼ ਨੂੰ ਪ੍ਰੋਪਰਲੀ ਐਨਾਲਾਈਜ਼ ਕਰਕੇ ਹੀ ਮੈਂ ਤੁਰਦੀ ਹੁੰਦੀ ਹਾਂ ਕਿ ਮੇਰੇ ਲਈ ਕਿਹੜੀ ਚੀਜ਼ ਸਹੀ ਆ, ਕਿਹੜੀ ਚੀਜ਼ ਗਲਤ ਆ, ਕਿਹੜੀ ਚੀਜ਼ ਦਾ ਰਾਈਟ ਟਾਈਮ ਵੀ ਆ, ਕੋਈ ਵੀ ਚੀਜ਼ ਕਰਨ ਨੂੰ ਕਿਹੜਾ ਰਾਈਟ ਟਾਈਮ ਆ।
ਜੀ ਜੀ। ਜੀ। ਉਹਦਾ ਸਮਾਂ ਸਹੀ ਹੈ।
ਹਾਂਜੀ, ਉਹ ਵੀ ਮੈਂ ਜਿਹੜੀ ਚੀਜ਼ ਹੈਗੀ ਆ ਐਨਾਲਾਈਜ਼ ਕਰਕੇ ਜਾਂਦੀ ਹਾਂ।
ਹਾਂ ਜੀ।
ਮੈਂ ਕਹਿ ਲਓ ਇੱਦਾਂ ਕਿ ਇੱਦਾਂ ਜੋਸ਼ 'ਚ ਆ ਕੇ ਨਹੀਂ, ਮਤਲਬ ਸਿੱਧਾ ਕੰਮ ਸ਼ੁਰੂ ਹੋ ਜਾਂਦਾ।
ਮਤਲਬ ਜੋਸ਼ ਦੇ ਨਾਲ ਹੋਸ਼ ਵੀ ਰੱਖਦੇ ਆ।
ਹਾਂ, ਜੋਸ਼ ਨਾਲ ਹੋਸ਼।
ਇਹ ਜ਼ਰੂਰੀ ਆ, ਜੋਸ਼ ਤੇ ਹੋਸ਼ ਦਾ ਜੇ ਸੰਗਮ ਹੋਵੇ ਤਾਂ ਰਿਜ਼ਲਟ ਅੱਛੇ ਨਿਕਲਦੇ ਆ।
ਜੀ।
ਤੁਹਾਡੀਆਂ ਜਿਹੜੀਆਂ ਕਹਾਣੀਆਂ ਪੜ੍ਹ ਕੇ ਬਹੁਤ ਸਾਰੇ ਬੱਚਿਆਂ ਦੇ ਫੋਨ ਆਉਂਦੇ ਆ। ਕਦੀ ਤੁਹਾਨੂੰ ਕਿਸੇ ਦਾ ਫੋਨ ਆਇਆ, ਕਿਸੇ ਨੇ ਕਿਹਾ ਵੀ ਮੈਂ ਸੁਖਚੰਚਲ ਤੇਰੀ ਆਹ ਕਹਾਣੀ ਪੜ੍ਹੀ, ਮੈਨੂੰ ਇਦਾਂ ਲੱਗਿਆ, ਕੋਈ ਹੋਇਆ ਵਿਚਾਰ ਵਟਾਂਦਰਾ ਇੱਦਾਂ?
ਇੱਦਾਂ ਫੋਨ ਤਾਂ ਮੈਨੂੰ ਨਹੀਂ ਆਇਆ, ਬਟ ਹਾਂ, ਬਟ ਮੇਰੇ ਜਿਹੜੇ ਸਕੂਲ ਫਰੈਂਡਸ ਆ ਉਹਨਾਂ ਨੂੰ ਜਦ ਮੈਂ ਐਕਸਾਈਟਮੈਂਟ ਦੇ ਵਿੱਚ ਆ ਕੇ ਦੱਸਿਆ ਸੀ ਕਿ ਹੈ ਮੇਰੀ ਕਿਤਾਬ ਆ ਗਈ ਦੇਖੋ, ਸੋ ਉਸ ਵੇਲੇ ਜਦ ਮੈਂ ਉਹਨਾਂ ਨੂੰ ਦਿਖਾਇਆ ਸੀਗਾ ਤਾਂ ਉਹ ਅਮੇਜ਼ਡ ਰਹਿ ਗਏ ਸੀਗੇ।
ਵਿਚਾਰ ਵਟਾਂਦਰਾ ਕਿਸੇ ਨੇ ਪੜ੍ਹੀ ਜਨ? ਹਾਂ ਹਾਂ। ਜੀ।
ਇਸ ਕਰਕੇ ਨਹੀਂ ਕਿ ਮੇਰੀ ਕਿਤਾਬ ਆਈ ਸੀ, ਬਟ ਇਸ ਕਰਕੇ ਕਿ ਮੈਂ ਆਪਣੀ ਜਿਹੜੀ ਮੇਰੀ ਜੋ ਮੇਰੇ 'ਚ ਕੈਪੇਬਿਲਿਟੀ ਹੈਗੀ ਹੈ, ਮੈਂ ਉਹਨੂੰ ਇੱਕ ਸਹੀ ਤਰੀਕੇ ਨਾਲ ਡਾਇਰੈਕਟ ਕੀਤਾ।
ਹੂੰ ਜੀ ਜੀ।
ਅਤੇ ਉਹ ਓਬਵੀਅਸਲੀ ਉਸ ਟਾਈਮ ਦੇ ਉੱਤੇ, ਉਸ ਲੈਵਲ, ਉਸ ਟਾਈਮ ਦੇ ਉੱਤੇ ਜਦ ਮੇਰੀਆਂ ਦੋ ਕਿਤਾਬਾਂ ਆਈਆਂ ਸੀ ਉਸ 'ਤੇ ਡਿਫਰੈਂਟ ਏਜ ਸਪੈਨ ਦੇ ਵਿੱਚ, ਉਹ ਮੇਰੀ ਜਿਹੜੀਆਂ ਸਟੋਰੀਜ਼ ਆ ਉਹ ਮੇਰੇ ਫਰੈਂਡਸ ਨੂੰ ਵਧੀਆ ਲੱਗੀਆਂ ਸੀ।
ਜੀ। ਜੀ। ਹਾਂ ਜੀ।
ਬਟ ਇਹੀ ਗੱਲ ਨਹੀਂ ਹੈਗੀ, ਮੈਨੂੰ ਥੋੜ੍ਹਾ ਜਿਹਾ ਕ੍ਰਿਟੀਸਿਜ਼ਮ ਵੀ ਮਿਲਿਆ ਸੀ ਕਿ it is too childish, it is too childish. The boys of my class were saying like that, but I was like, I know you like it.
ਅੱਛਾ ਅੱਛਾ।
ਨਹੀਂ, ਇਹ ਗੱਲ ਮੈਨੂੰ ਹੋਰ ਜਿਹੜੀ ਗੱਲ ਸੀ, ਕਿਉਂਕਿ ਉਹ ਪੰਜਾਬੀ ਦੇ ਵਿੱਚ ਪਹਿਲੀ ਘਟਨਾ ਸੀ ਕਿ 8 ਸਾਲ ਦੀ ਬੱਚੀ ਦੀ ਕਿਤਾਬ ਛਪੀ।
ਹਾਂਜੀ।
ਪਹਿਲਾਂ ਤਾਂ ਲੋਕ ਮੰਨਦੇ ਨਹੀਂ ਸੀ ਵੀ ਕਹਾਣੀ ਲਿਖ ਸਕਦੀ।
ਹਾਂਜੀ ਹਾਂਜੀ, ਇਸ ਚੀਜ਼ ਦਾ ਵੀ ਸੀਗਾ ਕਿ ਮੇਬੀ ਇਹਨੇ ਕਹਾਣੀਆਂ ਨਹੀਂ ਲਿਖੀਆਂ ਹੋਣਗੀਆਂ, ਬਟ ਇਹ ਸਾਰਾ ਡਿਪੈਂਡ ਕਰਦਾ, ਤੁਸੀਂ ਕਿਸੇ ਬੰਦੇ ਨੂੰ ਪਰਸਨਲੀ ਜੇ ਜਾਣੋਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਉਹ ਬੰਦਾ ਇਸ ਚੀਜ਼ ਨੂੰ ਫੇਕ ਕਰ ਰਿਹਾ ਜਾਂ ਫਿਰ ਉਹ 'ਚ ਅਸਲ 'ਚ ਇਹੀ ਚੀਜ਼ ਆ।
ਨਹੀਂ, ਮੈਂ ਵੀ ਬਹੁਤ ਸਾਰੇ ਵੱਡੇ ਵੱਡੇ ਲੋਕਾਂ ਨੂੰ ਜਦੋਂ ਕਿਤਾਬ ਤੁਹਾਡੀ ਦਿੱਤੀ ਨਾ, ਤੇ ਉਹਨਾਂ ਦਾ ਪਹਿਲਾ ਹੀ ਸਵਾਲ ਸੀ ਵੀ ਲਿਖ ਸਕਦੀ 8 ਸਾਲ ਦੀ ਬੱਚੀ?
ਹਾਂਜੀ।
ਮੈਂ ਫਿਰ ਉਹਨਾਂ ਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਵੀ ਜਦੋਂ ਦੂਜੀ ਕਿਤਾਬ ਆਊਗੀ ਫਿਰ ਤੁਹਾਨੂੰ ਪਤਾ ਲੱਗ ਜੂਗਾ।
ਹੂੰ ਹੂੰ।
ਔਰ ਫਿਰ ਦੂਜੀ ਕਿਤਾਬ ਤੇ ਉਹ ਮੰਨ ਗਏ ਸੀ।
ਹਾਂ।
ਤੇ ਜਿਹੜੀ ਹੁਣ ਨਵੀਆਂ ਲੜਕੀਆਂ ਜਾਂ ਤੁਹਾਡੀ ਉਮਰ ਦੇ ਲੜਕੇ ਨੇ, ਬੱਚੇ ਨੇ ਸਾਡੇ, ਉਹ ਜੇ ਇਸ ਖੇਤਰ 'ਚ ਆਉਣਾ ਚਾਹੁੰਦੇ ਆ, ਕਹਾਣੀ ਲਿਖਣਾ ਚਾਹੁੰਦੇ ਆ, ਲੇਖਕ ਬਣਨਾ ਚਾਹੁੰਦੇ ਆ, ਤੇ ਉਹਨਾਂ ਨੂੰ ਬਣਨਾ ਚਾਹੀਦਾ ਕਿ ਨਹੀਂ?
ਹੂੰ ਹੂੰ। ਬਣਨਾ ਚਾਹੀਦਾ ਹੈ। ਉਹਨਾਂ ਦਾ ਜੇ ਤਾਂ ਉਹ ਚਾਹੁੰਦੇ ਆ ਕਿ ਅਸੀਂ ਇੱਕ ਵੈਲ ਐਸਟੈਬਲਿਸ਼ਡ ਰਾਈਟਰ ਬਣੀਏ, ਤਾਂ ਮੇਰੇ ਖਿਆਲ 'ਚ ਉਹਨਾਂ ਨੂੰ ਸਟੈਪ ਕਰਨਾ ਚਾਹੀਦਾ ਇਸ ਚੀਜ਼ ਦੇ ਵਿੱਚ।
ਜੇ ਬਣਨਾ ਚਾਹੀਦਾ ਤਾਂ ਉਹ ਕੀ ਕਰਨ? ਜੀ। ਜੀ।
ਅਤੇ ਇਹੀ ਬਟ ਮੈਟਰ ਨਹੀਂ ਕਰਦਾ, ਉਹਨਾਂ ਨੂੰ ਆਪਣੇ ਆਪ ਦੇ ਵਿੱਚ ਇੱਕ ਕੰਸਿਸਟੈਂਸੀ ਵੀ ਰੱਖਣੀ ਚਾਹੀਦੀ ਆ ਕਿ ਇੱਕ ਉਹਨਾਂ ਨੂੰ ਆਪਣੇ ਆਪ 'ਤੇ ਕੋਨਫੀਡੈਂਸ ਵੀ ਹੋਣਾ ਚਾਹੀਦਾ ਕਿ I can.
ਜੀ। ਜੀ।
ਕਿ ਜੇ ਉਹਨਾਂ ਨੂੰ ਮੀਨਸ ਬਾਹਰੋਂ ਪ੍ਰੋਬਲਮਸ ਵੀ ਆਉਣ, ਜੇ ਕ੍ਰਿਟੀਸਿਜ਼ਮ ਆਵੇ ਕਿ ਨੋ, ਤੁਹਾਡੀਆਂ ਕਹਾਣੀਆਂ ਸਹੀ ਨਹੀਂ ਜਾਂ ਫਿਰ ਕੁਛ ਨਹੀਂ, ਇਹ ਲੈਵਲ ਕੁਛ ਨਹੀਂ ਹੈਗਾ, ਤਾਂ ਦਿਲ ਤੋੜ ਕੇ ਨਹੀਂ ਬਹਿ ਜਾਣਾ ਚਾਹੀਦਾ।
ਹੈ ਨਹੀਂ ਗਿਆ। ਹਾਂ ਹਾਂ। ਜੀ।
ਜੇ ਕੋਈ ਨਹੀਂ ਕਹਿੰਦਾ ਕਿ ਤੁਸੀਂ ਆਰਟਿਸਟ ਹੈਗੇ ਆ, ਜੇ ਤੁਹਾਨੂੰ ਕੋਈ ਨਹੀਂ ਰੈਕੋਗਨਾਈਜ਼ ਕਰਦਾ ਕਿ ਤੁਸੀਂ ਆਰਟਿਸਟ ਹੈਗੇ ਆ, ਤਾਂ ਤੁਹਾਨੂੰ ਇਹ ਬਿਲੀਵ ਕਰਨਾ ਚਾਹੀਦਾ ਕਿ ਤੁਸੀਂ ਹੈਗੇ ਆ, ਕਿਉਂਕਿ ਤੁਹਾਨੂੰ ਖੁਦ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਸੀਂ ਹੈਗੇ, ਦੁਨੀਆ ਨੂੰ ਆਪੇ ਪਤਾ ਲੱਗ ਜਾਣਾ।
ਹੂੰ ਹੂੰ। ਜੀ। ਵਾਹ ਜੀ ਵਾਹ। ਸੁਖਚੰਚਲ ਦੀਆਂ ਗੱਲਾਂ ਦੇਖੋ ਕਿ ਤੁਸੀਂ ਡਟੇ ਰਹੋ ਜਾਂ ਤੁਹਾਨੂੰ ਪਤਾ ਹੈ ਆਪਣੇ ਪ੍ਰੋਗਰਾਮ ਦਾ ਕਿ ਵੀ ਮੈਂ ਸੱਚ ਤੇ ਖੜਾ ਆ। ਇਸ ਕਰਕੇ ਨਵੇਂ ਜਿਹੜੇ ਬੱਚੇ ਲੇਖਕ ਨੇ ਸਾਡੇ, ਉਹਨਾਂ ਨੂੰ ਜ਼ਰੂਰ ਮਿਹਨਤ ਕਰਨੀ। ਅੱਛਾ, ਇੱਕ ਹੋਰ ਗੱਲ ਜਿਹੜੀ ਮੇਰੇ ਮਨ 'ਚ ਆਈ ਆ,
ਜੀ।
ਤੁਸੀਂ ਤਾਂ ਆਪਣੇ ਅਨੁਭਵ ਲਿਖ ਦਿੱਤੇ, ਤੇ ਕਈ ਵਾਰੀ ਸਾਡੇ ਬਹੁਤ ਸਾਰੇ ਸਾਹਿਤਕਾਰ ਇਹ ਕਹਿੰਦੇ ਆ ਬਈ ਪੜ੍ਹਨਾ ਬਹੁਤ ਚਾਹੀਦਾ ਲਿਖਣ ਤੋਂ ਪਹਿਲਾਂ, ਇਹ ਜ਼ਰੂਰੀ ਹੈ?
ਹੂੰ ਹੂੰ। ਹਾਂਜੀ, ਪੜ੍ਹਨਾ ਚਾਹੀਦਾ। ਨਹੀਂ, ਲਿਖਣ ਤੋਂ ਪਹਿਲਾਂ ਇੱਦਾਂ ਨਹੀਂ ਹੋ।
ਹਾਂ।
ਜਿੱਦਾਂ ਮੈਂ ਜਦ ਛੋਟੀ ਸੀਗੀ, ਉਸ ਵੇਲੇ ਮੈਂ ਕੋਈ ਬਹੁਤਾ ਲਿਟਰੇਚਰ ਪੜ੍ਹਿਆ ਨਹੀਂ ਸੀਗਾ ਕਿ ਮੈਂ ਆਪਣਾ ਖੁਦ ਦਾ ਲਿਟਰੇਚਰ, ਭਾਵੇਂ ਛੋਟਾ ਜਿਹਾ ਹੀ ਸੀਗਾ, ਉਹਨੂੰ ਬਣਾ ਲਿਆ।
ਜੀ ਜੀ। ਹਾਂ।
ਬਟ ਰੀਡਿੰਗ ਓਬਵੀਅਸਲੀ ਹੈਲਪਸ।
ਜੀ।
ਹੁਣ ਜਿੱਦਾਂ ਮੈਂ ਹੈਗੀ ਆ, ਮੈਂ ਮੇਰੀ ਮਦਰ ਦੀ ਹੈਲਪ ਦੇ ਨਾਲ ਮੈਂ ਬਹੁਤ ਸਾਰੀਆਂ ਕਹਾਣੀਆਂ ਪੜ੍ਹਦੀ ਹਾਂ। ਮੀਨਸ ਇੱਦਾਂ ਹੀ ਨਹੀਂ ਕਿ ਸਿਰਫ ਇੰਡੀਆ 'ਚੋਂ ਜਾਂ ਸਿਰਫ ਪੰਜਾਬ 'ਚੋਂ, ਬਟ ਇੰਟਰਨੈਸ਼ਨਲ ਲੈਵਲ 'ਤੇ।
ਜੀ। ਜੀ।
ਜਿੱਦਾਂ ਹੁਣ ਹੈਰੀ ਪੋਟਰ ਮੂਵੀਜ਼ ਆ, ਮੂਵੀਜ਼ ਨਾਟ ਬੁੱਕਸ, ਮੂਵੀ ਸਾਰਿਆਂ ਨੇ ਦੇਖੀਆਂ, ਬਟ ਬੁੱਕਸ ਬਹੁਤ ਥੋੜ੍ਹੇ ਪੜ੍ਹਦੇ ਆ ਲੋਕ, ਕਿਉਂਕਿ ਉਹ ਇੰਨੀਆਂ ਜ਼ਿਆਦਾ ਬਲਕੀ ਆ ਅਤੇ ਉਹ ਇੰਨੀਆਂ ਲੈਂਥੀ ਆ, ਮੇਬੀ ਕਈ ਲੋਕ ਕਈ ਵਾਰ ਟਾਈਮ ਵੀ ਨਹੀਂ ਲੱਗਦਾ।
ਜੀ। ਹਾਂ। ਹਾਂ। ਜੀ।
ਬਟ ਮੈਂ ਅੱਜ ਤੱਕ ਮੇਰੇ ਖਿਆਲ 'ਚ ਮੈਂ ਹੈਰੀ ਪੋਟਰ ਬੁੱਕਸ ਨੂੰ ਦੋ ਜਾਂ ਤਿੰਨ ਵਾਰ ਪੜ੍ਹ ਚੁੱਕੀ ਹਾਂ।
ਜੀ।
ਅਤੇ ਉਸ ਚੀਜ਼ ਤੋਂ ਮੈਨੂੰ ਇੱਕ ਇਹ ਪਤਾ ਲੱਗ ਮੈਨੂੰ ਬਸ ਇਹੀ ਚੀਜ਼ ਪਤਾ ਲੱਗਦੀ ਉਹਨਾਂ ਕਿ ਮੈਂ ਆਪਣੇ ਆਪ ਨੂੰ ਹੋਰ ਕਿੱਦਾਂ ਐਕਸਪ੍ਰੈਸ ਕਰ ਸਕਾਂ।
ਜੀ।
ਇੱਕ ਕਈ ਵਾਰੀ ਬੱਚਾ ਜਿਹੜਾ ਹੈਗਾ ਉਹ ਆਪਣੇ ਆਪ 'ਚ ਘੁਟਨ ਵੀ ਮਹਿਸੂਸ ਕਰਦਾ ਹੁੰਦਾ ਆ, ਬਟ ਜਿੱਦਾਂ ਜਿੱਦਾਂ ਉਹ ਇੱਦਾਂ ਦਾ ਫਲੈਕਸੀਬਲ ਲਿਟਰੇਚਰ ਪੜ੍ਹਦਾ ਆ, flexible literature not only means Harry Potter, but it means ਕਿ literature around the world, then that means ਕਿ ਉਹ ਜਿਹੜਾ ਬੱਚਾ ਹੈਗਾ ਆ ਉਹਨੂੰ ਇੱਕ ਨਿਊ ਫਾਰਮ ਆਫ ਲਿਟਰੇਚਰ ਪਤਾ ਲੱਗਦੀ ਆ, ਐਜ਼ ਵੈਲ ਐਜ਼ ਉਹਨੂੰ ਬਹੁਤ ਸਾਰੀਆਂ ਹੋਰ ਚੀਜ਼ਾਂ ਵੀ ਸਿੱਖਣ ਨੂੰ ਮਿਲਦੀਆਂ ਆ, ਵੋਕੈਬਲਰੀ ਇਨਕਰੀਜ਼ ਹੁੰਦੀ ਆ ਫੋਰ ਇੰਸਟੈਂਸ।
ਹਾਂਜੀ। ਹੂੰ ਹੂੰ। ਹੂੰ ਹੂੰ। ਜੀ। ਜੀ। ਠੀਕ ਹੈ। ਠੀਕ ਆ।
ਹਾਂਜੀ।
ਸੁਖਚੰਚਲ, ਅਸੀਂ ਦੁਆ ਕਰਦੇ ਹਾਂ ਕਿ ਤੁਸੀਂ ਹਰ ਖੇਤਰ ਦੇ ਵਿੱਚ ਹੋਰ ਬੁਲੰਦੀਆਂ ਤੇ ਪਹੁੰਚੋ, ਕਿਉਂਕਿ ਦੋ ਕਿਤਾਬਾਂ ਤੁਹਾਡੀਆਂ ਛਪ ਚੁੱਕੀਆਂ ਨੇ, ਚਿੱਤਰ ਤੁਸੀਂ ਬਹੁਤ ਬਣਾ ਲਏ ਨੇ ਤੇ ਤੁਸੀਂ ਸਿੱਖਿਆ ਦੇ ਖੇਤਰ 'ਚ, ਸਾਹਿਤ ਦੇ ਖੇਤਰ 'ਚ ਮੁਕਾਮ ਜਿਹੜੇ ਆ ਅਹਿਮ, ਉਹ ਹਾਸਲ ਕਰੋ, ਕਿਉਂਕਿ ਤੁਹਾਡੇ ਅੰਦਰ ਦ੍ਰਿੜਤਾ ਆ, ਹੌਸਲਾ ਆ, ਮਿਹਨਤ ਆ।
ਜੀ।
ਸੋ ਦੋਸਤੋ, ਖਾਸ ਕਰਕੇ ਬੱਚੇ ਮੇਰੇ ਜਿਹੜੇ ਦੇਖ ਰਹੇ ਨੇ Nikkian Karumblan ਚੈਨਲ, ਉਹਨਾਂ ਨੂੰ ਬੇਨਤੀ ਹੈ ਕਿ ਇਹ ਬੇਟੀ ਦੀ ਪ੍ਰੇਰਨਾਦਾਇਕ ਜਿਹੜੀ ਇਹ ਗੱਲਬਾਤ ਆ, ਇਹ ਤੋਂ ਪ੍ਰੇਰਨਾ ਜ਼ਰੂਰ ਲੈਣ ਔਰ ਸੱਚੇ ਸੁੱਚੇ ਰਾਹਾਂ ਤੇ ਤੁਰਨ ਦਾ ਯਤਨ ਕਰਨ। Nikkian Karumblan ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਸੁਖਚੰਚਲ, ਬਹੁਤ ਬਹੁਤ ਧੰਨਵਾਦ, ਸ਼ਾਬਾਸ਼।
Thank you sir.